ਅੱਜ ਦੋਸਤੋ ਆਪਾਂ ਆਏ ਆ ਬਾਬਾ ਜੋਰਾ ਸਿੰਘ ਜੀ ਕੋਲੇ ਤੇ ਤੁਹਾਨੂੰ ਬਾਬਾ ਜੀ ਦੇ ਆਪਾਂ ਤਿੰਨ ਘੋੜੇ ਦਿਖਾਉਣੇ ਆ, ਇੱਕ ਤਾਂ ਵੱਡਾ ਘੋੜਾ ਤੇ ਦੋ ਵਛੇਰੇ ਆ। ਤੇ ਬਾਬਾ ਜੀ, ਸਵਾਗਤ ਆ ਪਹਿਲਾਂ ਤਾਂ ਤੁਹਾਡਾ ਆਪਣੇ ਚੈਨਲ ਤੇ।
ਹਾਂਜੀ, ਪਹਿਲਾਂ ਤਾਂ ਤੁਹਾਨੂੰ ਅੰਮ੍ਰਿਤ ਜੀ ਆਇਆਂ ਨੂੰ।
ਹਾਂਜੀ।
ਤੇ ਮਤਲਬ ਤੈਨੂੰ, ਕਰਨ ਨੂੰ, ਤੇਰੀ ਸਾਰੀ ਟੀਮ ਨੂੰ Welcome ਹੈ ਬਾਈ ਇੱਥੇ ਆਉਣ ਤੇ ਆਪਣੇ ਕੋਲੇ।
ਧੰਨਵਾਦ। ਹਾਂਜੀ ਬਾਬਾ।
ਤੇ ਆਪਣੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਬਾਈ ਜੀ।
ਤੇ ਬਾਬਾ ਜੀ, ਪਹਿਲਾਂ ਆਪਾਂ ਗੱਲ ਕਰੀਏ ਵੱਡੇ ਘੋੜੇ ਦੀ ਜੀ।
ਹਾਂਜੀ ਹਾਂਜੀ
ਤੇ ਵੱਡੇ ਘੋੜੇ ਦਾ ਫਿਰ ਨਾਮ ਬਾਬਾ ਜੀ ਚੇਂਜ ਕਰਕੇ ਰੱਖਣਾ ਨਾਮ?
ਹਾਂਜੀ। ਹਾਂ, ਅੱਜ ਅਸਲ ਨਾ ਜੀ ਮੇਨ ਗੱਲ ਇਹੀ ਆ ਵੀ ਆਪਣੇ ਕੋਲੇ ਸਾਰੇ ਭਰਾਵਾਂ ਨੂੰ ਪਤਾ ਹੀ ਹੈਗਾ, ਪੁਰਾਣੇ ਲੰਮੇ ਸਮੇਂ ਤੋਂ 5-6 ਸਾਲਾਂ ਤੋਂ ਘੋੜਾ ਮਤਲਬ ਹੈਗਾ ਦੁਰਯੋਧਨ, ਜਿਹਦਾ ਮਤਲਬ ਕਾਲੇ ਰੰਗ ਦਾ ਮੱਥੇ ਪੱਟੇ ਦਾ ਤੇ ਆਲੀਸ਼ਾਨ ਬਲੱਡ ਲਾਈਨ ਦਾ, ਬੱਚੇ ਬਹੁਤ ਜ਼ਿਆਦਾ ਚੰਗੇ ਆਏ ਆ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹੂੰ।
ਇੱਕ ਤਾਂ ਤੁਹਾਨੂੰ ਉਹ ਬੱਚਿਆਂ ਬਾਰੇ ਦੱਸਣਾ ਸੀਗਾ। ਦੂਜੀ ਮੇਨ ਗੱਲ ਕੀ ਹੋ ਗਈ ਨਾ ਜੀ, ਉਹਦਾ ਨਾਂ ਦੁਰਯੋਧਨ ਆਪਣਾ ਰੱਖਿਆ ਹੋਇਆ ਸੀਗਾ, ਪਾਸਪੋਰਟ ਵਗੈਰਾ ਬਣਾਏ ਆ, ਉਹਦੇ ਤੇ ਵੀ ਨਾਂ ਦੁਰਯੋਧਨ ਹੀ ਹੈ।
ਹਾਂਜੀ ਬਾਬਾ ਜੀ। ਹਾਂ ਬਾਬਾ ਜੀ। ਠੀਕ ਹੈ ਜੀ।
ਤੇ ਥੋੜ੍ਹਾ ਜਿਹਾ ਧਾਰਮਿਕ ਪੱਖ ਤੋਂ ਨਾ ਮੈਨੂੰ ਕਈ ਸਿਆਣੇ ਸੂਝਵਾਨ ਬੰਦਿਆਂ ਨੇ ਕਿਹਾ, ਕਹਿੰਦੇ ਬਾਬਾ ਜੀ ਦਾ ਨਾਂ ਚੇਂਜ ਕਰੋ, ਤੇ ਤਾਂ ਕਰਕੇ ਉਹਦਾ ਜੀ ਅੱਜ ਆਪਾਂ ਨਾਮ ਚੇਂਜ ਕੀਤਾ, ਉਹ ਪਹਿਲੀ ਵਾਰ ਦਰਸ਼ਕਾਂ ਨੂੰ ਦੱਸਦੇ ਹਾਂ।
ਹੂੰ। ਠੀਕ ਹੈ ਜੀ। ਹਾਂਜੀ।
ਹੁਣ ਅੱਜ ਤੋਂ ਤੁਸੀਂ ਦੁਰਯੋਧਨ ਦਾ ਨਾਂ ਆਪਾਂ ਦੁਰਲੱਭ ਰੱਖਿਆ ਜੀ, ਦੁਰਲੱਭ ਸਿੰਘ, ਤੇ ਉਹਨੂੰ ਅੱਜ ਤੋਂ ਆਪਾਂ ਉਹਦਾ ਨਾਂ ਦੁਰਯੋਧਨ ਉਰਫ ਦੁਰਲੱਭ ਸਿੰਘ ਜਾਂ ਤਾਂ ਦੁਰਲੱਭ ਸਿੰਘ ਉਰਫ ਦੁਰਯੋਧਨ ਲਿਖ ਦਿਆ ਕਰਾਂਗੇ, ਵੀ ਬੋਲਣ ਦਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਬਾਬਾ। ਚਲੋ ਜੀ ਬਾਬਾ ਜੀ, ਮੇਨ ਤਾਂ ਆਪਣਾ ਬੋਲਣ ਦਾ ਨਾਂ ਹੁੰਦਾ ਜੀ, ਹਨਾ? ਪਾਸ ਕਾਗਜ਼ਾਂ 'ਚ ਤਾਂ ਜਿਹੜਾ ਮਰਜ਼ੀ ਚੱਲੀ ਜਾਵੇ ਜੀ।
ਹਾਂ, ਤੇ ਬਾਕੀ ਇਹ ਹੈ ਜੀ ਵੀ ਦੱਦਾ ਅੱਖਰ ਮੈਂ ਜਿੰਨੇ ਘੋੜਿਆਂ ਦੇ ਆਪਦੇ ਇਹ ਨਾਮਕਰਨ ਕਰਦੇ ਆ ਜੀ, ਜਿਵੇਂ ਆਪਾਂ ਬੱਚਿਆਂ ਦੇ ਕਰਦੇ ਆ ਗੁਰੂ ਸਾਹਿਬ ਦੀ ਆਗਿਆ ਲੈ ਕੇ, ਤੇ ਦੱਦੇ ਅੱਖਰ ਤੋਂ ਉਹਦਾ ਨਾਮ ਨਿਕਲਿਆ ਸੀਗਾ ਜੀ, ਤਾਂ ਕਰਕੇ ਪਹਿਲਾਂ ਦੱਦੇ ਤੋਂ ਦੁਰਯੋਧਨ ਰੱਖਿਆ ਸੀਗਾ ਤੇ ਹੁਣ ਦੱਦੇ ਤੋਂ ਦੁਰਲੱਭ ਰੱਖਤਾ ਜੀ ਉਹਦਾ ਨਾਂ।
ਹੂੰ। ਹੂੰ। ਹਾਂਜੀ। ਹਾਂਜੀ ਬਾਬਾ ਜੀ। ਠੀਕ ਹੈ ਜੀ। ਹੂੰ। ਹਾਂਜੀ।
ਅੱਜ ਤੋਂ ਉਹਨੂੰ ਆਪਾਂ ਦੁਰਲੱਭ ਆਖਿਆ ਕਰਾਂਗੇ।
ਤੇ
ਤੇ ਉਵੇਂ ਜਿਵੇਂ ਤੇ ਦੋ ਆਪਾਂ ਬੱਚੇ ਆ ਜੀ, ਉਹ ਅੱਜ ਤੋਂ ਨਵੇਂ ਆਪਾਂ ਸ਼ੁਰੂਆਤ ਕਰਨ ਲੱਗੇ।
ਹਾਂਜੀ। ਹੂੰ। ਇੱਕ ਗੱਲ ਵੀ ਨੋਟਿਸ ਕਰਿਓ ਦੋਸਤੋ, ਜਿਹੜਾ ਬਾਬਾ ਜੀ ਨੇ ਨਾਂ ਰੱਖਿਆ ਨਾ ਦੁਰਲਭ, ਮੈਂ ਤਾਂ ਨਹੀਂ ਜੀ ਅੱਜ ਤੱਕ ਨਾਮ ਇਹ ਸੁਣਿਆ ਦੁਰਲਭ, ਹਨਾ? ਤੇ ਜੇ ਤੁਸੀਂ ਕਿਸੇ ਭਰਾ ਨੇ ਸੁਣਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਬਾਬਾ ਜੀ ਨਾਂ, ਤੇ ਨਾ ਖੂਬਸੂਰਤ ਵੀ ਬਹੁਤ ਆ।
ਹਾਂਜੀ, ਮੈਂ ਪਹਿਲਾਂ ਜਦੋਂ ਦੁਰਯੋਧਨ ਰੱਖਿਆ ਸੀ ਜੀ, ਉਹ ਵੀ ਬਹੁਤ ਸੋਚ ਸਮਝ ਕੇ ਰੱਖਿਆ ਸੀਗਾ, ਉਹ ਵੀ ਇੱਕ ਯੋਧੇ ਦਾ ਨਾਂ ਹੈ।
ਹੂੰ। ਹਾਂਜੀ। ਠੀਕ ਹੈ ਬਾਬਾ ਜੀ।
ਚਲੋ ਠੀਕ ਹੈ, ਥੋੜ੍ਹਾ ਜਿਹਾ ਨੈਗੇਟਿਵ ਪੱਖ ਉਸ ਗੱਲ 'ਚ ਆ ਜਾਂਦਾ, ਤਾਂ ਕਰਕੇ ਮੈਨੂੰ ਹੁਣ ਵੀ ਸਾਡਾ ਧਾਰਮਿਕ ਪੱਖ 'ਚ ਸਿਆਣੇ ਬੰਦਿਆਂ ਨਾਲ ਬੈਠਣ ਉੱਠਣਾ ਹੁੰਦਾ, ਤਾਂ ਉਹਨਾਂ ਨੇ ਮੈਨੂੰ ਕਹਿ ਤਾ, ਤੇ ਤਾਂ ਕਰਕੇ ਆਪਾਂ ਉਹਦਾ ਅੱਜ ਆਪਾਂ ਜੀ ਦੁਰਲੱਭ ਨਾਂ ਰੱਖਿਆ ਜੀ।
ਹੂੰ। ਹਾਂਜੀ। ਹੂੰ। ਹਾਂ ਹਾਂ ਬਾਬਾ ਜੀ। ਹਾਂਜੀ। ਹੂੰ।
ਮੈਂ ਉਹ ਨਾਂ ਰੱਖਦਾ ਹੁੰਦਾ ਵੀ ਜਿਹੜਾ ਹੋਰ ਕਿਸੇ ਘੋੜੇ ਦਾ ਨਾਂ ਹੋਵੇ ਤੇ ਉਹ ਨਾਂ ਦਾ ਮਤਲਬ ਮੀਨਿੰਗ ਹੋਵੇ।
ਹੂੰ।
ਤੇ ਜਿਹੜਾ ਮੇਨ ਗੱਲ ਆ ਗਈ ਵੀ ਗੁਰੂ ਸਾਹਿਬ ਦੀ ਆਗਿਆ ਤੋਂ ਬਿਨਾਂ ਤਾਂ ਆਪਾਂ ਅਕਸ਼ਰ ਰੱਖਦੇ ਹੀ ਨਹੀਂ।
ਇਹ ਰੱਖ ਵੀ ਨਾ।
ਗੁਰਬਾਣੀ 'ਚੋਂ ਅੱਖਰ ਆਪਾਂ ਮਹਾਰਾਜ ਦਾ ਆਗਿਆ ਲੈ ਕੇ ਦੱਦਾ ਅੱਖਰ ਆਇਆ ਸੀਗਾ, ਉਹ ਤੋਂ ਦੁਰਲੱਭ ਰੱਖਿਆ।
ਹੂੰ।
ਤੇ ਹੁਣ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜੇ ਕੋਈ ਹੋਰ ਨਾਮ ਰੱਖਣਾ ਵੀ ਹੋਇਆ ਤਾਂ ਮਾੜਾ ਜਿਹਾ ਬਦਲ ਕੇ ਰੱਖ ਲਿਓ, ਦੁਰਲੱਭ ਨਾ ਰੱਖਿਓ।
ਹਾਂਜੀ। ਹੂੰ। ਇੱਕ ਹਾਂਜੀ। ਹੂੰ। ਹਾਂਜੀ ਹਾਂਜੀ, ਨਾ ਮਤਲਬ ਥੋੜਾ ਜਿਹਾ ਬਦਲ ਕੇ ਰੱਖ ਲਿਓ ਜੀ।
ਹਾਂਜੀ ਹਾਂਜੀ,
ਹਾਂ, ਤੇ ਬਾਕੀ ਹਾਂਜੀ ਹਾਂਜੀ।
ਵੀ ਅੱਡੋ ਅੱਡ ਘੋੜਿਆਂ ਦੀ ਕੈਟਾਗਰੀ ਹੁੰਦੀ ਹੈ ਜੀ, ਵੀ ਹਰੇਕ ਘੋੜਾ ਆਪਦੇ ਨਾਂ ਤੇ ਹੁੰਦਾ ਹੈ ਜੀ, ਵੀ ਉਹ ਉਸੇ ਦੇ ਨਾਂ ਤੇ ਹੋਵੇ ਤਾਂ ਸੋਹਣਾ ਲੱਗਦਾ ਜੀ, ਤੇ ਨਹੀਂ ਤਾਂ ਵੀ ਉਹ ਨਾਂ ਨਾ ਇੱਕ ਦੂਜੇ 'ਚ ਮਤਲਬ ਉਹ ਮਰਜ ਜੇ ਹੋ ਕੇ ਤੇ ਲੋਕ ਕਨਫਿਊਜ਼ ਹੋ ਜਾਂਦੇ ਆ ਵੀ ਯਾਰ ਕਿਹੜਾ ਕਿੱਥੋਂ ਵਾਲਾ।
ਹੂੰ। ਹੂੰ। ਉਹ ਮਰਜ ਹੋ ਜਾਣਾ। ਹੂੰ। ਬਾਕੀ ਬਾਬਾ ਜੀ ਐ ਇਮੇਜ ਬਣ ਜਾਂਦੀ ਆ ਹਨਾ, ਇੱਕ ਤਰ੍ਹਾਂ ਦੀ ਨਾਂ ਨਾਲੇ ਵੀ ਬਹੁਤ ਵੱਡੀ ਇਮੇਜ ਬਣ ਜਾਂਦੀ ਹੈ ਜੀ ਹੁਣ ਬਹੁਤ ਜੇ ਆਪਾਂ।
ਹਾਂਜੀ ਹਾਂਜੀ। ਇਮੇਜ ਤਾਂ ਜੀ ਹੁਣ ਜਿਹੜਾ ਇਹਦਾ ਦੁਰਯੋਧਨ ਦਾ ਨਾਂ ਰੱਖਿਆ ਗਿਆ, ਜਿਵੇਂ ਹੁਣ ਪਾਸਪੋਰਟ DNA ਤੇ ਉਹਦਾ ਨਾਂ ਉਹੀ ਚੱਲੂਗਾ, ਤੇ ਉਹ ਚਲੋ ਹਜੇ ਮੈਨੂੰ ਪ੍ਰੋਸੀਜਰ ਦਾ ਪਤਾ ਨਹੀਂ, ਪੁੱਛਾਂਗੇ ਜੇ ਉਹਦਾ ਚੇਂਜ ਹੋਇਆ ਤੇ, ਨਹੀਂ ਤਾਂ ਆਪਣਾ ਉਹੀ ਚੱਲੂਗਾ ਜੀ ਤੇ ਉਹਦੇ ਤੇ ਚੱਲੀ ਜਾਊਗਾ, ਆਪਾਂ ਉਹਨੂੰ ਦੁਰਲੱਭ ਹੀ ਕਿਹਾ ਕਰਾਂਗੇ।
ਹੂੰ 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 ਹੂੰ।
ਤੇ ਦੂਜੇ ਨੰਬਰ ਤੇ ਉਹਦੇ ਬੱਚਿਆਂ ਦੀ ਗੱਲ ਕਰ ਲਈਏ ਜੀ ਆਪਾਂ।
ਹਾਂਜੀ ਹਾਂਜੀ ਬਾਬਾ ਜੀ।
ਤੇ ਬੱਚੇ ਪ੍ਰਮਾਤਮਾ ਦੀ ਕਿਰਪਾ, ਪਹਿਲਾਂ ਤਾਂ ਜੀ ਬਲੱਡ ਲਾਈਨ ਬਹੁਤ ਤਕੜੀ ਆ ਗਈ ਉਹਦੀ।
ਹੂੰ।
ਇਹ ਦੁਰਯੋਧਨ ਹੈਗਾ ਦੇਵਰੂਪ ਦਾ ਜੀ, ਜਿਹੜਾ ਇਆਲੀ ਵਾਲੇ ਬਾਈ ਸਰਬਜੋਤ ਕੋਲੇ ਸੀਗਾ, ਤੇ ਜਿਹੜਾ ਵਿਕ ਕੇ ਰਿਲਾਇੰਸ ਸ਼ਾਇਦ ਚਲਾ ਗਿਆ ਸੀਗਾ, ਆਲ ਇੰਡੀਆ ਚੈਂਪੀਅਨ ਘੋੜਾ ਸੀਗਾ।
ਹਾਂਜੀ। ਠੀਕ ਹੈ ਜੀ। ਹਾਂ ਹਾਂਜੀ। ਠੀਕ ਹੈ ਬਾਬਾ ਜੀ।
ਤੇ ਆਪਣਾ ਜਿਹੜਾ ਇਹ ਦੁਰਯੋਧਨ ਘੋੜਾ ਸੀਗਾ ਇਹ ਹੈਗਾ ਗਾ, ਤੇ ਇਹ ਵੀ ਬਹੁਤ ਸ਼ੋਆਂ 'ਚ ਪਹਿਲਾਂ ਜਦੋਂ ਆਪਣੇ ਜ਼ਿਲ੍ਹਿਆਂ ਵਾਲੇ ਹੁੰਦੇ ਸੀ ਜਾਂ ਹੋਰ, ਉਦੋਂ ਜਿੰਨੇ ਵੀ ਸ਼ੋਆਂ 'ਚ ਪਾਇਆ ਜੇਤੂ ਹੋਇਆ, ਤੇ ਹੁਣ ਵਾਲੇ ਸ਼ੋਆਂ 'ਚ ਮੈਂ ਥੋੜ੍ਹਾ ਜਿਹਾ ਆਪ ਹੀ ਨਹੀਂ ਪਾ ਕੇ ਰਾਜੀ।
ਹੂੰ ਹੂੰ। ਠੀਕ ਹੈ। ਠੀਕ ਹੈ ਜੀ। ਦੁਰਲਭ ਮਤਲਬ
ਕਿਉਂ ਥੋੜ੍ਹਾ ਜਿਹਾ ਮਤਲਬ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਸ਼ੋਆਂ ਦਾ ਕੀ ਸਿਸਟਮ ਚੱਲੀ ਜਾਂਦਾ, ਤਾਂ ਕਰਕੇ ਵੀ ਆਪਾਂ ਪੈਡਾਗਿਰੀ ਵਾਸਤੇ ਰੱਖਿਆ।
ਹੂੰ ਹੂੰ ਹੂੰ।
ਬੱਚੇ ਬਹੁਤ ਚੰਗੇ ਆ ਗਏ, ਬੱਚਿਆਂ ਦੇ ਹਿਸਾਬ ਨਾਲ ਹੀ ਹੁਣ ਆਪਣੇ ਕੋਲੇ ਖੜੀਆਂ ਨੇ ਬਹੁਤ ਸੋਹਣੀਆਂ ਬਛੇਰੀਆਂ ਇਹਦੀਆਂ,
ਹਾਂਜੀ। ਹੁਣ ਜੀ ਆਪਣੇ ਜੀਵਾ ਦੀਆਂ ਬੱਚੀਆਂ ਦੋਨੇ ਕਿੱਡੀਆਂ ਸੋਹਣੀਆਂ।
ਬਹੁਤ ਬਹੁਤ ਚੰਗੀਆਂ ਜੀ।
ਹੂੰ।
ਤੇ ਦੋ ਬਛੇਰੀਆਂ ਆਪਣੇ ਘੋੜੇ ਦੀਆਂ ਜੀ, ਇੱਕ ਮੱਝੂ ਕੇ ਲੈਣ ਦੀ ਹੈ, ਤੇ ਦੋਨੇ ਹੀ ਉਹ ਮਤਲਬ ਬਹੁਤ ਆਲਾ ਦਰਜੇ ਬਛੇਰੀਆਂ ਨੇ ਜੀ।
ਤੇ ਹਾਂਜੀ। ਹੂੰ ਹੂੰ।
ਤੇ ਬਾਈ ਜਸਵੰਤ ਹੈ ਭਾਗੀ ਬਾਂਦਰ ਤੋਂ, ਉਹਨਾਂ ਕੋਲੇ ਜੀ ਦੋ ਮਤਲਬ ਬਛੇਰੀਆਂ ਮਤਲਬ ਆਪਣੇ ਘੋੜੇ ਦੀਆਂ, ਇੱਕ ਮਤਲਬ ਬਹੁਤ ਚੰਗੀਆਂ 65 65 66 66 ਇੰਚ ਦੀਆਂ ਜੀ।
ਹਾਂਜੀ ਬਾਬਾ। ਹੂੰ
ਤੇ ਇੱਕ ਉਹਨਾਂ ਕੋਲੇ ਹੁਣ ਬਛੇਰਾ ਆਇਆ ਜੀ ਪਿੱਛੇ ਜੇ 2-3 ਮਹੀਨੇ ਹੋ ਗਏ, ਤੇ ਉਹ ਬਛੇਰਾ ਮਤਲਬ 5 ਕਲਿਆਣ ਮਾਰਕਿੰਗ ਦਾ ਹੈ ਆਪਣਾ ਘੋੜੇ ਦੇ।
ਹੂੰ। ਅੱਛਾ ਬਾਈ। ਹੂੰ। ਮਾਰਕਿੰਗ ਵੀ ਜਿਹੜੀ ਸਭ ਤੋਂ ਹਰਮਨ ਪਿਆਰੀ ਆ ਪੰਜ ਕਲਿਆਣ।
ਹਾਂ ਅਮਰਤ, ਆਪਣੇ ਘੋੜੇ ਦੇ ਨਾ ਚਾਰੇ ਪੈਰ ਕਾਲੇ ਆ ਤੇ ਮੱਥੇ ਪਟਾ।
ਹਾਂਜੀ। ਹਾਂਜੀ। ਹੂੰ
ਇੱਕ ਮੈਂ ਘੋੜੇ ਦੀ ਦੁਬਾਰੇ ਉਹ ਨਾ ਰਹਿ ਗਈ ਸੀ ਵੀ ਇਹਦਾ ਪਿਓ ਆ ਗਿਆ ਦੇਵਰੂਪ, ਦੇਵਰੂਪ ਦਾ ਪਿਓ ਆ ਗਿਆ ਸ਼ਾਨਦਾਰ, ਸ਼ਾਨਦਾਰ ਦਾ ਇਹ ਪੋਤਾ ਹੋ ਗਿਆ, ਆਲੀਸ਼ਾਨ ਦਾ ਪੜੋਤਾ ਹੋ ਗਿਆ, ਆਲੀਸ਼ਾਨ ਤੋਂ ਮਤਲਬ ਅੱਗੇ ਤੂਫਾਨ ਆ ਗਿਆ।
ਹੂੰ। ਹਾਂਜੀ। ਸ਼ਾਨਦਾਰ। ਹਾਂਜੀ। ਆਲੀਸ਼ਾਨ ਦਾ ਪੜੋਤਾ। ਤੇ ਹਾਂਜੀ ਬਾਬਾ ਜੀ, ਮਾਂ ਵਾਲਾ ਪਾਸਾ ਵੀ ਪਾ ਦਈਏ ਮਾੜਾ ਜਿਹਾ ਚਾਨਣਾ।
ਮਾਂ ਵਾਲਾ ਪਾਸਾ ਇਹਦਾ ਬਹੁਤ ਜ਼ਿਆਦਾ ਚੰਗਾ ਸੀ ਜੀ।
ਹੂੰ
ਉਹਦੀ ਅਸਲ ਨਾ ਮੈਨੂੰ ਪੈਡਾਗਰੀ ਕਨਫਰਮ ਨਹੀਂ। ਕਾਲੇ ਰੰਗ ਦੀ ਘੋੜੀ ਬਾਈ ਜਗਤਾਰ ਹੋਣਾ ਨੇ ਇੱਕ ਤਾਰੀ ਲੀਲਾਂ ਵਾਲੇ ਤੋਂ ਲਿਆਂਦੀ ਸੀ, ਜਿਹੜੇ ਬੰਦਿਆਂ ਤੋਂ ਆਪਾਂ ਲਿਆ, ਤੇ 64 ਇੰਚ ਦੀ ਕਾਲੇ ਰੰਗ ਦੀ ਬਹੁਤ ਚੰਗੀ ਪੈਡਾਗਰੀ ਦੀ।
ਹੂੰ। ਹਾਂਜੀ। ਠੀਕ ਹੈ ਜੀ।
ਕਿਉਂ ਚੰਗੇ ਬੰਦੇ ਆ ਬਾਈ ਜਗਤਾਰ ਹੋਣੀ ਤੇ ਬਾਈ ਤਾਰੀ, ਉਹ ਜਿਵੇਂ ਦੱਸਿਆ ਉਹਨਾਂ ਨੇ ਵੀ ਉਹ ਫਿਰ ਮਾੜਾ ਜਾਨਵਰ ਰੱਖਦੇ ਹੀ ਨਹੀਂ, ਤੇ ਤਾਂ ਕਰਕੇ ਉਹਦਾ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ ਜੀ।
ਹੂੰ ਹੂੰ। ਹਾਂਜੀ। ਹੂੰ।
ਤੇ ਦੂਜੇ ਨੰਬਰ ਤੇ ਹੁਣ ਬੱਚਿਆਂ ਦੀ ਆਪਾਂ ਗੱਲ ਚਲਾ ਰਹੇ ਸੀ, ਤੇ ਬਾਈ ਜਸਵੰਤ ਕੋਲੇ ਦੋ ਤਾਂ ਬਛੇਰੀਆਂ ਜੀ ਇਹਦੀਆਂ ਮੱਥੇ ਪੱਟੇ ਵਾਲੀਆਂ ਦੋਨੇ, ਇੱਕ ਤਾਂ ਨੀਲੀ ਹੈ ਜੀ ਤੇ ਉਹ ਵੀ 64-65 ਇੰਚ ਦੀ ਹੈ ਜੀ, ਇੱਕ ਕਾਲੀ ਸੀ ਬਾਈ ਕੋਲੇ, ਉਹ ਪਿੱਛੇ ਜੇ ਐਕਸਪਾਇਰ ਹੋ ਗਈ ਜੀ, ਬਹੁਤ ਵੱਡਾ ਘਾਟਾ।
ਹਾਂਜੀ ਹਾਂਜੀ। ਹੂੰ। ਠੀਕ ਹੈ ਬਾਬਾ ਜੀ। ਹਾਂਜੀ। ਹੂੰ। ਅੱਛਾ ਜੀ।
ਉਹ 66 ਇੰਚ ਕੱਦ ਕਰ ਗਈ ਸੀ ਜੀ, ਦੋ ਦੰਦ, ਦੋ ਦੰਦ, 66 ਇੰਚ ਕੱਦ, ਮੱਥੇ ਪਟੇ ਵਾਲੀ ਬਹੁਤ ਚੰਗੀ ਬਛੇਰੀ ਸੀ।
ਅੱਛਾ ਬਾਬਾ ਜੀ, ਦੋ ਦੰਦ ਬੱਚੀ 66 ਇੰਚ ਕਰ ਗਿਆ। ਹੂੰ ਹੂੰ।
ਤੇ ਉਦੋਂ ਬਾਅਦ ਬਾਈ ਕੋਲੇ ਹੁਣ ਮੇਰੇ ਘੋੜੇ ਦਾ ਮਤਲਬ ਆਇਆ ਜੀ ਬਛੇਰਾ 5 ਕਲਿਆਣ ਮਾਰਕਿੰਗ ਦਾ ਬਹੁਤ ਆਲਾ ਦਰਜੇ।
ਅੱਛਾ ਬਾਬਾ ਜੀ। ਹੂੰ
ਤੇ ਇੱਕ ਹੁਣ ਕੱਲ੍ਹ ਪਰਸੋਂ ਤੁਹਾਨੂੰ ਮਤਲਬ ਸਾਰੀ 5-4 ਦਿਨਾਂ ਦੀ ਵਛੇਰੀ ਹੈ, ਉਹ ਵੀ ਭਾਗੀ ਬਾਂਦਰ ਪਿੰਡ 'ਚ ਹੀ ਹੈ, ਡਾਕਟਰ ਗੁਰਪ੍ਰੀਤ ਬਾਈ, ਉਹਨਾਂ ਕੋਲੇ ਆਈ ਹੈ ਜੀ।
ਹੂੰ, ਠੀਕ ਹੈ ਜੀ।
ਉਹ ਵੀ ਬਹੁਤ ਜ਼ਿਆਦਾ ਮੱਥੇ ਪਟੇ, ਇੱਕ ਪੈਰ ਚਿੱਟੇ ਦੀ ਹੈ ਵਛੇਰੀ ਤੇ ਬਾਹਲੀ ਉਹ ਜ਼ਿਆਦਾ ਸ਼ੌਕੀਨ ਹੈ, ਮਤਲਬ ਵੀ ਕੰਨਾਂ ਕੁੰਨਾਂ ਦੀ ਐਡੀ ਖੂਬਸੂਰਤੀ ਤੇ ਪਟਾ ਐਡਾ ਸੋਹਣਾ ਵੀ ਉਸ ਨੂੰ ਮੈਂ ਬੱਚਿਆਂ ਦੀਆਂ ਫੋਟੋ ਦੇਊਂਗਾ ਜੀ।
ਹਾਂਜੀ। ਹੂੰ। ਬੱਚੇ, ਹਾਂਜੀ, ਪਿਛਲੀ ਵੀਡੀਓ ਤੋਂ ਬਾਅਦ ਬਾਬਾ ਜੀ ਬੱਚੇ ਕਾਫੀ ਚੰਗੇ ਚੰਗੇ ਬੱਚੇ ਕਾਫੀ ਆ ਗਏ ਹਨਾ।
ਅਸਲ ਕੀ ਹੈ ਨਾ ਜੀ, ਘੋੜਾ ਮਤਲਬ ਬਣਦਾ ਹੀ ਜਾ ਕੇ 6-7 ਸਾਲ ਦਾ ਘੋੜਾ ਜਾ ਕੇ ਬਣਦਾ, ਜਾਂ 7-8 ਸਾਲ ਤੋਂ ਪਹਿਲਾਂ ਜਾ ਕੇ ਨਾ ਤਾਂ ਘੋੜਾ ਮੈਚਿਓਰ ਹੁੰਦਾ, ਉਹਦੀ ਬਾਡੀ ਬਣਦੀ ਹੈ, ਤੇ ਨਾ ਹੀ ਘੋੜੇ ਦੇ ਬੱਚਿਆਂ ਦੀ ਮੈਚਿਓਰਟੀ ਉਨੀ ਹੁੰਦੀ ਹੈ ਜਿੰਨੀ ਨਵੇਂ ਬੱਚਿਆਂ ਦੀ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਜਿਉਂ-ਜਿਉਂ ਘੋੜਾ ਮਤਲਬ ਪੂਰਾ ਬਣਦਾ ਜਾਊ, ਉਹ ਬੱਚਿਆਂ 'ਚ ਵੀ ਫਿਰ ਮੈਚਿਓਰਟੀ ਆਉਂਦੀ ਹੈ ਜੀ।
ਮੈਚੁਰਿਟੀ ਆਉਂਦੀ ਜਾਂਦੀ ਹੈ ਜੀ।
ਬਾਈ
ਤੇ ਬਾਬਾ ਜੀ ਫੀਸ ਫਿਰ ਕਿੰਨੀ ਤੇ ਚੱਲ ਰਿਹਾ ਜੀ?
ਫੀਸ, ਹਾਂਜੀ, ਫੀਸ ਆਪਣੀ ਇਸ ਟਾਈਮ ਬਹੁਤ ਘੱਟ ਹੈ ਜੀ, 21,000 ਫੀਸ ਹੈ ਤੇ ਆਪਾਂ ਵਧਾਉਣੀ ਜੀ ਫੀਸ।
ਦਰਿਓ ਹਾਂਜੀ ਹਾਂਜੀ। ਹੂੰ। ਹੂੰ।
ਮੈਂ ਪਹਿਲਾਂ 15,000 'ਤੇ ਚਲਾਇਆ ਜੀ ਇਹ, ਹੁਣ ਪਿੱਛੇ ਜੀ 21,000 ਕੀਤੀ ਸੀਗੀ, ਤੇ ਉਹਦੇ 'ਚ ਵੀ ਜੇ ਕੋਈ ਭਰਾ ਜਿਹੋ ਜਿਹਾ ਕੋਈ ਹੈਗਾ ਉਹਦਾ ਮਾਣ ਤਾਣ ਕਰ ਦਿੰਦੇ ਹਾਂ ਜੇ ਕੋਈ ਘਰੋਂ ਹੁੰਦਾ ਹੈਗਾ।
ਅੱਛਾ ਬਾਬਾ ਜੀ। ਹੂੰ। ਹੂੰ।
ਤੇ ਮੈਨੂੰ ਤਾਂ ਇਹ ਹੈ ਵੀ ਸਾਡੇ ਇੱਕ ਏਰੀਏ 'ਚ ਮਤਲਬ ਮਾਰਵਾੜੀ ਘੋੜੇ ਘੱਟ ਹੈ ਜੀ, ਤੇ ਤਾਂ ਕਰਕੇ ਆਪਾਂ ਫੀਸ ਪਿੱਛੇ ਤਾਂ ਜਾਣਾ ਹੀ ਨਹੀਂ ਜੀ।
ਹੂੰ।
ਮੈਂ ਤਾਂ ਫੀਸ ਬਾਈ ਜੀ ਇੱਕ ਗੱਲ ਹੋਰ ਕਹਿਣਾ ਵੀ ਅੱਡੋ ਅੱਡੀ ਹੁੰਦੀ ਆ, ਆਪਾਂ ਤਾਂ ਫੀਸ ਇਹਨਾਂ ਦੀ ਜੇ ਲੈਂਦੇ ਵੀ ਆ ਤਾਂ ਜਾਂ ਤਾਂ ਗੁਰਦੁਆਰਾ ਸਾਹਿਬ ਦਿੰਦੇ ਆ ਤੇ ਜਾਂ ਆਪਣੇ ਘੋੜਿਆਂ ਤੋਂ, ਮੈਂ ਘਰੇ ਨਹੀਂ ਫੀਸ ਵਰਤਦਾ ਜੀ।
ਹੂੰ। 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 ਹਾਂਜੀ ਬਾਬਾ। ਹੂੰ। ਠੀਕ ਹੈ ਜੀ।
ਤੇ ਹੁਣ ਮੈਂ ਦੋ ਘੋੜੇ ਹੋਰ ਅੱਜ ਲਾਂਚ ਕਰਦਾ ਤੁਹਾਡੇ ਥਰੂ, ਇੱਕ ਨੀਲਾ ਵਛੇਰਾ ਤਿਆਰ ਹੋਇਆ, ਇੱਕ ਨੁਕਰਾ ਵਛੇਰਾ ਤਿਆਰ ਹੋਇਆ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ।
ਉਹਨਾਂ ਦੀ ਵੀ ਆਪਾਂ ਫੀਸ ਵੀ ਨੋਰਮਲ ਰੱਖਣੀ ਆ, ਤੇ ਆਪਾਂ ਫੀਸ ਉਹੀ ਗੱਲ ਵੀ ਜਾਂ ਘੋੜਿਆਂ ਦੀ ਉਹਦੀ ਫੀਡ ਆਊਗੀ ਜਾਂ ਆਪਾਂ ਜਿਹੋ ਜਿਹਾ ਹੋਇਆ ਪਰਮਾਤਮਾ ਨੇ ਕਢਾਇਆ ਤਾਂ ਗੁਰੂ ਘਰ ਲਾਵਾਂਗੇ।
ਹੂੰ। ਹੂੰ। ਵੀ ਇਹਨਾਂ ਦਾ ਕੰਮ ਇਹਨਾਂ ਦੀ ਆਵੇ।
ਤੇ ਮੈਂ ਉਹ ਵਰਤਣੇ ਨਹੀਂ ਜੀ, ਮਹਾਰਾਜ ਮੈਨੂੰ ਬਛੇਰੀਆਂ ਦੇਵੇ, ਘੋੜੀਆਂ 'ਚ ਹੋਰ ਤਰੱਕੀ ਹੋਵੇ, ਉਹ ਉਹੀ ਵਾਧੂ ਹੈ ਜੀ।
ਹਾਂਜੀ। ਹੂੰ। ਹੂੰ। ਹਾਂਜੀ। ਹੂੰ। ਆਹ ਤਾਂ ਬਾਬਾ ਜੀ ਤੁਹਾਡੀ ਗੱਲ ਬਹੁਤ ਹੀ ਵਧੀਆ ਲੱਗੀ। ਇੱਕ ਤਾਂ ਮੂਹਰਲੇ ਬੰਦੇ ਦੀ ਵੀ ਸੇਵਾ ਹੋ ਜਾਂਦੀ ਹੈ ਜੀ, ਹਨਾ।
ਹਾਂਜੀ
ਜੇ ਆਪਾਂ ਫੀਸ ਗੁਰੂ ਘਰ ਜਾਂਦੀ ਹੈ ਜਾਂ ਇਹਨਾਂ ਦੇ ਢਿੱਡ 'ਚ ਵੀ ਜਾਂਦਾ ਕੋਈ ਖਾਣਾ ਦਾਣਾ, ਤਾਂ ਉਹ ਜਿਹੜਾ ਬੰਦਾ ਘੋੜੀ ਲੈ ਕੇ ਆਇਆ ਜੀ ਉਹਦੀ ਵੀ ਸੇਵਾ।
ਹਾਂਜੀ। ਨਹੀਂ, ਇਹ ਅੱਡੋ ਅੱਡੀ ਸੋਚ ਹੁੰਦੀ ਸੀ ਜੀ।
ਹੂੰ। ਹਾਂਜੀ।
ਮੈਂ ਇੱਕ ਗੱਲ ਨਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਭਰਾ ਇਹਨੂੰ ਐ ਨਾ ਸੋਚੇ ਵੀ ਦੇਖੋ ਜਿਹੜੇ ਭਰਾ ਆਪਦੇ ਏਡੇ ਏਡੇ ਮਹਿੰਗੇ ਜਾਨਵਰ ਲਿਆਉਂਦੇ ਆ ਜਾਂ ਪਾਲਦੇ ਆ ਤੇ ਉਹ ਆਪਦੇ ਘਰੇ ਉਹ ਕਰਦੇ ਆ, ਉਹਨਾਂ ਨੂੰ ਹੱਕ ਹੈ ਜੀ ਕਿੰਨੀ ਮਰਜ਼ੀ ਫੀਸ ਰੱਖਣ, ਉਹਨਾਂ ਦੀ ਚੀਜ਼ ਹੈ ਤੇ ਆਪਾਂ ਉਹਨਾਂ ਨੂੰ ਨਿੰਦਦੇ ਨਹੀਂ।
ਹੂੰ। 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 ਹੂੰ।
ਪਰ ਅੱਡੋ ਅੱਡੀ ਸੋਚ ਹੁੰਦੀ ਹੈ, ਮੈਨੂੰ ਜਿਹੇ ਜੀ ਮੇਰੇ ਗੁਰੂਆਂ ਤੋਂ ਜਾਂ ਵੱਡਿਆਂ ਤੋਂ ਮਿਲੀ ਆ, ਤੇ ਤਾਂ ਕਰਕੇ ਆ ਵੀ ਮੇਰੇ ਕੋਲ ਊਂ ਵੀ ਪਰਮਾਤਮਾ ਦੀ ਕਿਰਪਾ ਹੈ ਜੀ, ਤੇ ਆਪਾਂ ਤਾਂ ਕਰਕੇ ਇਹਦੀ ਫੀਸ ਵਰਤਣਾ ਆਪਾਂ ਚੰਗਾ ਨਹੀਂ ਮੰਨਦੇ।
ਹੂੰ। ਹੂੰ। ਹਾਂਜੀ। ਹੂੰ। ਹੁਣ ਬਹੁਤ ਬਾਬਾ ਜੀ ਇਹ ਚੀਜ਼ ਵੀ ਵੇਖੀ ਆ ਵੀ ਬਹੁਤ ਬੰਦਿਆਂ ਦੀ ਬਾਬਾ ਜੀ ਮਜਬੂਰੀ ਬਣ ਜਾਂਦੀ ਆ।
ਹਾਂਜੀ ਹਾਂਜੀ
ਮੈਂ ਹੀ ਜੀ ਪਿਛਲੇ ਸਾਲ ਕਿਸੇ ਭਰਾ ਦੀ ਮੈਂ ਵੀਡੀਓ ਕਰੀ ਸੀ, ਠੀਕ ਹੈ ਜੀ, ਉਦੋਂ ਫੀਸ ਉਹਦੀ 15,000 ਸੀ, ਹੁਣ ਕੁਝ ਹੋਰ ਹੈ ਜੀ, ਹੁਣ 45 ਤੇ 50 ਤੇ ਵੀ ਵਗ ਗਈ, ਪਰ ਉਹਦੀ ਵੀ ਮਜਬੂਰੀ ਬਣ ਗਈ ਜੀ।
ਜੀ ਬਾਈ ਜੀ। ਹਾਂਜੀ ਹਾਂਜੀ।
ਉਹ ਵਧਾਉਣਾ ਮਜਬੂਰੀ ਬਣ ਜਾਂਦੀ ਆ ਬੰਦੇ ਦੀ।
ਹੁੰਦਾ ਹੈ ਜੀ। ਇਹਦੇ 'ਚ ਕੀ ਹੈ ਬਾਈ ਨਾ ਵੀ ਇੱਕ ਤਾਂ ਜਿਹੜੇ ਘੋੜੇ ਦੀ ਵੱਡੀ ਫੀਸ ਨਹੀਂ, ਲੋਕ ਕਹਿੰਦੇ ਵੀ ਉਹ ਘੋੜਾ ਨਹੀਂ ਖਬਨੀ ਚੰਗਾ।
ਹੂੰ। ਹੂੰ। ਹਾਂਜੀ ਹਾਂਜੀ। ਫਿਰ ਘੋੜੀ ਦਾ ਪ੍ਰੈਸ਼ਰ ਵੱਧ ਪੈਣ ਲੱਗ ਜਾਂਦਾ ਜੀ।
ਇੱਕ ਦੂਜੇ ਨੰਬਰ ਤੇ ਵੀ ਕਿਸੇ ਬੰਦੇ ਤੋਂ ਕਿੰਨੀ ਮੰਗ ਲੈ ਫੀਸ, ਜਿੰਨੀ ਕਹੋਗੇ ਉਨੀ ਅਗਲਾ ਦੇ ਕੇ ਨਹੀਂ ਜਾਂਦਾ ਜੀ, ਉਦੋਂ ਘੱਟ ਹੀ ਦਿੰਦੇ ਆ।
ਹੂੰ। ਹੂੰ ਹੂੰ
ਥੋੜੇ ਬੰਦੇ ਹੀ ਆ ਜਿਹੜੀ ਉਨੀ ਦੇ ਜਾਣ। ਤੇ ਤਾਂ ਕਰਕੇ ਹੈ ਜੀ ਵੀ ਇਹ ਬਸ ਸਾਰੇ ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ। ਕਈ ਭਰਾ ਕਰੋੜਾਂ ਰੁਪਈਆ ਲਾ ਕੇ ਘੋੜਾ ਲਿਆਉਂਦੇ ਆ ਜੀ, ਲੱਖਾਂ ਰੁਪਈਆ ਲਾ ਕੇ, ਤਾਂ ਉਹਨਾਂ ਨੇ ਉਹ ਪੈਸੇ ਵੀ ਪੂਰੇ ਕਰਨੇ ਆ ਜੀ।
ਹੂੰ ਹੂੰ। ਪੂਰੇ ਕਰਨੇ ਆ ਜੀ, ਹਾਂ।
ਤੇ ਉਹ ਗੱਲ ਹੈ ਜੀ, ਉਹ ਅਗਲੇ ਦੀ ਅਗਲੇ ਨਾਲ, ਆਪਣੀ ਆਪਣੇ ਨਾਲ ਹੈ।
ਹੂੰ, ਆਪਣੇ ਨਾਲ ਆ।
ਤੇ ਆਪਾਂ ਹੁਣ ਘੋੜਿਆਂ ਦੀ ਗੱਲ ਕਰੀਏ ਜੀ।
ਤੇ ਹਾਂਜੀ ਬਾਬਾ ਜੀ, ਹੁਣ ਨੀਲੇ ਬਾਰੇ ਵੀ ਆਪਣੇ ਦੋਸਤਾਂ ਨੂੰ ਆਪਾਂ ਪਾਈਏ ਜੀ ਮਾੜਾ ਜਿਹਾ ਚਾਨਣਾ।
ਹਾਂਜੀ, ਨੀਲਾ ਬਛੇਰਾ ਮੇਰੇ ਕੋਲੇ ਬਾਈ ਜੀ ਹੈਗਾ, ਜਿਹੜੀ ਮਤਲਬ ਉਹਦੀ ਮਾਂ ਹੈਗੀ ਉਹ ਤਾਂ ਮੇਰੇ ਕੋਲੇ ਘਰੇ ਪੈਦਾ ਹੋਈ ਸੀ, ਆਪਣੀ ਵੱਡੀ ਘੋੜੀ ਜੀਵਾ ਦੀ ਸਕੀ ਭੈਣ ਸੀਗੀ ਜੀ।
ਹੂੰ। ਹਾਂਜੀ।
ਤੇ ਉਹਦੀ ਮਾਂ ਸੀ ਨੀਲਮ, ਬਹੁਤ ਜ਼ਿਆਦਾ ਚੰਗੀ ਘੋੜੀ ਸੀਗੀ ਜੀ।
ਠੀਕ ਹੈ ਬਾਬਾ ਜੀ। ਹਾਂਜੀ। ਹੂੰ।
ਤੇ ਉਹ ਨੀਲਮ ਸੀਗੀ 64-65 ਇੰਚ ਦੀ। ਉਹਦੀ ਬਛੇਰੀ ਜਿਹੜੀ ਹੈਗੀ ਆ ਬਾਈ ਜਸਵੰਤ ਕੋਲੇ, ਉਹ ਵੀ 64-65 ਇੰਚ ਦੀ ਹੈ, ਉਹ ਕਾਲੇ ਰੰਗ ਦੀ ਹੈ ਜੀ।
ਠੀਕ ਹੈ ਬਾਬਾ ਜੀ। ਹੂੰ।
ਉਹਦੇ ਦੋ ਪੈਰ ਚਿੱਟੇ ਤੇ ਮੱਥੇ ਬਿਜਲੀ ਦਾ ਨਿਸ਼ਾਨ ਹੈ, ਬਿਜਲੀ ਲਿਸ਼ਕਦੀ ਹੁੰਦੀ ਹੈ ਜਿਵੇਂ।
ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਉਸ ਘੋੜੀ ਦੇ ਜੰਮਿਆ ਜੀ ਨੀਲਾ ਘੋੜਾ ਆਪਣਾ।
ਹੂੰ।
ਇਹ ਮਾਰਵਾੜੀ ਨਸਲ ਦਾ ਹੋ ਗਿਆ ਜੀ ਆਪ ਤਾਂ।
ਹਾਂਜੀ।
ਪੁਰਾਣੀ ਸੁਲਤਾਨ ਲਾਈਨ ਚੋਂ ਸੀਗਾ ਜੀ ਘੋੜਾ ਆਪਣੇ ਕੋਲੇ ਪੁਰਾਣਾ, ਵੱਡੇ ਘੋੜਾ ਕਾਲੇ ਰੰਗ ਦਾ ਮੇਰੇ ਕੋਲੇ ਪਹਿਲਾਂ ਸਾਰੇ ਭਰਾਵਾਂ ਨੇ ਦੇਖਿਆ, ਪੁਰਾਣਾ ਘੋੜਾ ਸੀਗਾ ਇੱਕ।
ਹਾਂਜੀ ਹਾਂਜੀ ਠੀਕ ਹੈ ਬਾਬਾ ਜੀ।
ਤੇ ਉਹਦਾ ਮਤਲਬ ਉਹ ਇਹਦੀ ਮਾਂ ਬੱਚੀ ਸੀਗੀ ਉਸ ਘੋੜੇ ਦੀ।
ਹਾਂਜੀ।
ਤੇ ਇਹ ਘੋੜਾ ਜਿਹੜਾ ਆਪਣਾ ਹੁਣ ਨੀਲਾ ਜੀ, ਇਹ ਹੈਗਾ ਡਾਇਰੈਕਟ ਮੱਝੂ ਕੇ ਲੈਣ ਚੋਂ ਗੁਰਬਾਜ ਸਹੌਲੀ ਵਾਲਾ ਜਿਹੜਾ, ਉਹਦਾ ਬੱਚਾ ਹੈ ਜੀ।
ਹਾਂਜੀ। ਹਾਂਜੀ ਬਾਬਾ ਜੀ। ਠੀਕ ਹੈ ਜੀ।
ਤੇ ਇਹ ਨਕੰਦ ਹੈਗਾ ਜੀ ਹਲੇ, ਤੇ 66 ਇੰਚ ਹੋ ਗਿਆ ਜੀ।
ਹਾਂਜੀ। ਠੀਕ ਹੈ ਬਾਬਾ ਜੀ, ਸਹੀ 66 ਇੰਚ ਹੋ ਗਿਆ। ਤੇ ਐਗਜ਼ੈਕਟ ਉਮਰ ਇਹਦੀ ਜੇ ਦੇਖ ਗਏ ਤਾਂ ਮਤਲਬ 24-25 ਮਹੀਨਿਆਂ ਦਾ।
66 ਇੰਚ ਜੀ। ਉਮਰ ਇਹਦੀ ਇਸ ਟਾਈਮ 24-25 ਮਹੀਨੇ ਹੈ ਜੀ। ਹਾਂਜੀ,
ਤੇ ਫਿਰ ਤਾਂ ਬਾਬਾ ਜੀ ਹਾਈਟ ਬਹੁਤ ਲੈ ਜੂਗਾ ਜੀ ਇਹਦਾ।
ਦੇਖੋ ਜੀ, ਆਸ ਤਾਂ ਕਰਦੇ ਹਾਂ ਪ੍ਰਮਾਤਮਾ ਕਿਰਪਾ ਕਰੇ 68-70 ਦੇ ਘਰਾਂ 'ਚ ਤਾਂ ਵੀ 67-68 ਤਾਂ ਆਰਾਮ ਨਾਲ ਹੀ ਜਾਣਾ ਜੀ।
ਹੂੰ ਹੂੰ। ਹਾਂਜੀ ਹਾਂਜੀ, ਆਰਾਮ ਨਾਲ ਹੱਸ ਕੇ ਵਗ ਜੀ।
ਤੇ ਜੇ ਪ੍ਰਮਾਤਮਾ ਨੇ ਕੋਈ ਜ਼ਿਆਦਾ ਕਿਰਪਾ ਕਰਤੀ ਤਾਂ 70 ਵੀ ਹੋ ਸਕਦਾ।
ਹੂੰ। ਹਾਂਜੀ ਹਾਂਜੀ। ਬਾਕੀ ਬਾਬਾ ਜੀ ਪਤਾ ਕੀ ਮੈਨੂੰ ਜਿਹੜੀ ਗੱਲੋਂ ਖਾਸ ਲੱਗਿਆ ਜੀ, ਇੱਕ ਤਾਂ ਬਾਬਾ ਜੀ ਖੜਨੀ ਖੁੜਨੀ ਬੜੀ, ਮਤਲਬ ਜਿਵੇਂ ਕਹਿੰਦੇ ਮੱਝੂ ਕੇ ਲੈਣ ਤੇ ਉਹ ਬਾਖੂਬੀ ਜੀ, ਜਿਵੇਂ ਹੁਣ ਕਰੰਟ ਜਿਹੜਾ ਦਿਖਾਉਂਦਾ ਸੀ ਇਹਦੀ ਖੜਨੀ, ਗਾਜੀਤ ਫੜੀ ਖੜਾ ਸੀ ਜੀ, ਮਤਲਬ ਦੂਰੋਂ ਰੋਹ ਵੀ ਅੱਡ ਦਿੰਦਾ ਸੀ ਜੀ ਖੜਾ ਹੋਇਆ।
ਹਾਂਜੀ ਹਾਂਜੀ ਹਾਂਜੀ। ਉਹਦੀ ਬਾਕੀ ਪੈੜਾਗਰੀ ਹੋਈ ਅੱਡ ਆ ਗਈ ਜੀ ਸਾਰਾ ਤਾਂ।
ਹੂੰ ਹੂੰ।
ਇੱਕ ਤਾਂ ਮੱਝੂ ਕੇ ਲੈਣ ਦਾ ਆ ਗਿਆ ਜੀ ਪਿਓ ਕੰਨੀਓ, ਦੂਜਾ ਮਾਰਵਾੜੀ ਚੋਂ ਇਧਰੋਂ ਬਹੁਤ ਤਕੜਾ ਆ ਗਿਆ ਜੀ।
ਹਾਂਜੀ। ਹੂੰ ਹੂੰ। ਹਾਂਜੀ।
ਤੇ ਬਛੇਰਾ ਮਤਲਬ ਇੱਕ ਕੰਨਾਂ ਦਾ ਐਡਾ ਜ਼ਿਆਦਾ ਮਾਰਵਾੜੀ, ਇੰਨੇ ਸੋਹਣੇ ਅੰਬੀਆਂ ਵਰਗੇ ਕੰਨ ਹੈ ਜੀ, ਵੀ ਜਿਹੜੇ ਟੌਪ ਦੇ ਮਤਲਬ ਕੰਨ ਹੁੰਦੇ ਆ ਨਾ ਜੀ, ਦਿਲ ਬਣਾਉਂਦਾ ਕੰਨਾਂ ਦਾ, ਤੇ ਬਹੁਤ ਬਰੀਕੀ ਵਾਲੇ ਕੰਨ ਹੈ ਜੀ।
ਹੂੰ। ਹਾਂਜੀ ਬਾਬਾ। ਹੂੰ ਹੂੰ। ਪ੍ਰੋਪਰ ਕੁੰਡੀ ਵਾਲਾ।
ਤੇ ਪੌੜ ਸੁੱਖ ਨਾਲ ਜੇ ਅੱਜ ਹੀ ਆਪਾਂ ਲਾਉਣੀ ਹੋਵੇ 6 ਨੰਬਰ 6.5 ਨੰਬਰ ਖੁਰੀ ਆਊ ਜੀ।
ਹੂੰ। ਮਜ਼ਬੂਤੀ ਕਰਨੀ ਹੋਈ ਬਹੁਤ ਹੈ।
ਹਜੇ ਨਕੰਦ 'ਚ ਹੀ ਐਡੇ ਐਡੇ ਪੈਰ ਹੈ ਜੀ, ਤੁਸੀਂ ਦਿਖਾਓਗੇ ਭਰਾਵਾਂ ਨੂੰ ਪਤਾ ਲੱਗੂਗਾ।
ਹੂੰ ਹੂੰ ਹੂੰ।
ਤੇ ਬਹੁਤ ਜੜਤੀ ਦਾ ਮਜ਼ਬੂਤ ਬਛੇਰਾ ਜੀ।
ਹਾਂਜੀ ਹਾਂਜੀ, ਪਿੱਠ ਪੂੜਾ ਸੋਹਣਾ ਤਿਆਰ ਕਰੀ ਖੜਾ ਜੀ।
ਹਾਂਜੀ, ਤੇ ਰੰਗ ਵੀ ਬਹੁਤ ਸੋਹਣਾ, ਕਾਲਾ ਨੀਲਾ ਰੰਗ ਹੈ ਜੀ, ਬਹੁਤ ਸੋਹਣਾ ਰੰਗ ਹੈ।
ਹੂੰ, ਰੰਗ ਸੋਹਣਾ। ਹੂੰ, ਡਿਫਰੈਂਟ ਕਲਰ ਹੈ ਜੀ।
ਧੌਣ ਧੂਣ ਬਹੁਤ ਜ਼ਿਆਦਾ ਚੰਗੀ ਹੈ ਜੀ, ਮਣੀਆਂ ਮੁਣੀਆਂ ਸਾਰੇ, ਮਤਲਬ ਮੂੰਹ ਪਤਲਾ, ਮੱਥਾ ਚੌੜਾ, ਹਿੱਕ ਚੌੜੀ, ਮਤਲਬ ਪੂਰੇ ਕਰੈਕਟਰਾਂ 'ਚ ਟੌਪ ਦਾ।
ਹੂੰ। ਤੇ ਹਾਂਜੀ ਹਾਂਜੀ। ਤੇ ਕਰੈਕਟਰ ਪੂਰੇ ਨੇ ਸਾਰੇ।
ਹਾਂਜੀ ਹਾਂਜੀ।
ਬਾਬਾ ਜੀ ਫਿਰ ਨਾਂ ਇਹਦਾ ਕੀ ਰੱਖਿਆ ਜੀ?
ਤੇ ਇੱਕ ਇਹਦਾ ਨਾਮ ਬਾਈ ਜੀ ਰੱਖਿਆ ਗਾ ਆਪਾਂ, ਉਹਦੇ 'ਚ ਬਾਜ ਆਇਆ ਸੀ, ਬੱਬਾ ਅੱਖਰ ਆਇਆ ਸੀਗਾ, ਬੱਬਾ ਅੱਖਰ ਆਇਆ ਸੀ, ਇਹਦਾ ਨਾਮ ਬਾਜ ਤਾਂ ਰੱਖਿਆ ਸੀ, ਇਹਦੇ ਪਿਓ ਦਾ ਨਾਂ ਗੁਰਬਾਜ।
ਹੂੰ। ਅੱਛਾ ਬਾਬਾ ਜੀ। ਹਾਂਜੀ। ਉਹ
ਤੇ ਅਸੀਂ ਹੁਣ ਇਹਨੂੰ ਬਾਜ, ਨੀਲਾ ਬਾਜ ਕਹਿ ਦਿੰਦੇ ਹਾਂ, ਹੈਂ, ਬਲੂ ਈਗਲ ਕਹਿ ਲਓ, ਕੁਛ ਕਹਿ ਲਓ, ਮਤਲਬ ਹੈ ਨਾ ਵੀ ਇਹਦਾ ਨਾਂ ਹੈਗਾ ਵੀ ਨੀਲਾ ਬਾਜ ਹੈ ਇਹਦਾ ਨਾਂ।
ਹੂੰ। ਹਾਂਜੀ। ਨੀਲਾ ਬਾਜ, ਠੀਕ ਹੈ ਜੀ।
ਤੇ ਉਹ ਦੂਜੇ ਨੰਬਰ 'ਤੇ ਮਤਲਬ ਵੀ ਬਹੁਤ ਸੋਹਣਾ ਬੱਚਾ ਹੈ ਜੀ।
ਹੂੰ। ਹਾਂਜੀ।
ਤੇ ਇੱਕ ਮੈਂ ਸਾਰਿਆਂ ਨੂੰ ਉਹਦੀ ਗੱਲ ਜਿਹੜੀ ਦੱਸਣੀ ਚਾਹੂੰਗਾ ਵੀ ਇਹ ਬਾਈ ਜਸਵੰਤ ਸਿੰਘ ਨੇ ਸਾਨੂੰ ਇਹ ਗੁਰਦੁਆਰੇ ਘੋੜਾ ਚੜਾਇਆ ਹੋਇਆ।
ਹਾਂਜੀ ਬਾਬਾ ਜੀ। ਠੀਕ ਹੈ ਜੀ।
ਇਹ ਸਾਡੇ ਕੋਲ ਗੁਰਦੁਆਰੇ ਬਾਈ ਜਸਵੰਤ ਨੇ ਅਰਦਾਸੇ ਕਰਿਆ ਜੀ ਘੋੜਾ, ਤੇ ਇਹ ਆਪਾਂ ਘੋੜਾ ਰੱਖਾਂਗੇ ਜੀ, ਵੇਚਦੇ ਨਹੀਂ।
ਇਹ ਬਾਈ ਜਸਵੰਤ ਨੇ ਚੜਾਇਆ। ਠੀਕ ਹੈ ਬਾਬਾ। ਹੂੰ। ਇੱਕ ਤਾਂ ਬਾਈ ਦਾ ਉਹ ਆ ਗਿਆ ਜੀ, ਪਿਆਰ ਆ ਗਿਆ ਹਨਾ, ਤੇ ਇਹਦਾ ਸਵਾਲ ਹੀ ਨਹੀਂ ਬਣਦਾ।
ਪਿਆਰ ਆ ਗਿਆ ਜੀ ਬਾਈ ਨੂੰ। ਗੱਲ ਕੀ ਹੈ ਨਾ ਬਾਈ ਵੀ ਜਿੱਦਾਂ ਅਗਲਾ ਕਹਿ ਦਿੰਦਾ ਜੀ ਬਾਈ ਦਾ, ਹੁਣ ਬਾਹਲੀ ਗੱਲ ਨਹੀਂ, ਮੈਂ ਤੁਹਾਨੂੰ ਸ਼ਾਰਟ 'ਚ ਦੱਸਦਾ।
ਹੂੰ। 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 ਹਾਂਜੀ।
ਬਾਈ ਦੀ ਮਤਲਬ ਪਹਿਲਾਂ ਜਦੋਂ ਘੋੜੀਆਂ ਲੈਂਦਾ ਸੀਗਾ, ਬਹੁਤ ਚੰਗੇ ਚੰਗੇ ਜਾਨਵਰ ਬਾਈ ਨੇ ਲਿਆਂਦੇ, ਪਾਲੇ।
ਹੂੰ।
ਇੱਕ ਬਹੁਤ ਟੌਪ ਦੀ ਨੁਕਰੀ ਬਸ਼ੇਰੀ ਬਾਈ ਨੇ ਪਾਲੀ ਸੀਗੀ, ਜਿਹੜੀ ਕਿ ਅੱਜ ਤਾਂ ਅਣਮੁੱਲੀ ਸੀ, ਉਦੋਂ 10-12 ਲੱਖ ਦੀ ਸੀ।
ਹੂੰ। ਹਾਂਜੀ ਬਾਬਾ। ਹੂੰ।
ਉਹ ਬਾਈ ਦੀ ਚੜ੍ਹਾਈ ਕਰ ਗਈ।
ਹਾਂਜੀ।
ਚੜ੍ਹਾਈ ਕਰੇ ਤੋਂ ਬਾਅਦ ਬਾਈ ਨੇ ਮਤਲਬ ਮਨ ਦੇ ਵਿੱਚ ਇੰਨਾ ਜ਼ਿਆਦਾ ਟੁੱਟ ਗਿਆ ਵੀ ਮੈਂ ਮੁੜ ਕੇ ਘੋੜੇ ਨਹੀਂ ਰੱਖਦਾ, ਤੇ ਉਹਨੇ ਖੁਰਨੀਆਂ ਵੀ ਢਾਹ ਤੀ।
ਹੂੰ। ਹੂੰ। ਅੱਛਾ ਜੀ।
ਇੰਨਾ ਮਨ ਬਾਈ ਦਾ ਪਿੱਛੇ ਹਟ।
ਹੂੰ। ਦਿਲ ਹੀ ਮਤਲਬ ਉਹ ਹੋ ਗਿਆ ਜੀ ਹਨਾ।
ਮੇਰੇ ਨਾਲ ਮਤਲਬ ਭਰਾਵਾਂ ਵਾਲਾ ਕਹਿ ਲਈਏ, ਬੱਚਿਆਂ ਵਾਲਾ ਪਿਆਰ ਆ ਉਹਦਾ, ਉਹਨਾਂ ਦੇ ਪੀੜ੍ਹੀਆਂ ਤੋਂ ਲੈ ਕੇ ਸਾਡੇ ਨਾਲ।
ਹੂੰ। ਹਾਂਜੀ ਬਾਬਾ।
ਤੇ ਮੈਂ ਉਹਨੂੰ ਹੱਲਾਸ਼ੇਰੀ ਵੀ ਦਿੱਤੀ, ਤੇ ਮੈਂ ਉਹਨੂੰ ਮਤਲਬ ਚਲੋ ਜਦੋਂ 2-4 ਦਿਨ ਉਹਦਾ ਗੁੱਸਾ ਠੰਡਾ ਹੋਇਆ, ਤੇ ਮੈਂ ਉਹਨੂੰ ਆਪਣੀ ਜਮਾ ਜੀਵਾ ਘੋੜੀ ਦੀ ਇੱਕ ਬਛੇਰੀ ਮੇਰੇ ਕੋਲ ਖੜ੍ਹੀ ਸੀ, ਤੇ ਜਿਹੜੀ ਕਿ ਮੈਂ ਕਿਸੇ ਭਾਅ ਵੇਚਣੀ ਹੋਈ ਨਹੀਂ ਸੀ, ਤੇ ਮੈਂ ਬਾਈ ਨੂੰ ਕਿਹਾ ਵੀ ਜਸਵੰਤ ਸਿਆਂ ਇਹ ਬਛੇਰੀ ਲੈ ਜਾ।
ਹੂੰ। ਹਾਂਜੀ। ਹਾਂਜੀ ਬਾਬਾ ਜੀ। ਅੱਛਾ ਜੀ। ਹੂੰ।
ਉਹ ਕਹਿੰਦਾ ਨਹੀਂ ਬਾਬਾ ਜੀ ਮੈਂ ਨਹੀਂ।
ਹੂੰ।
ਮੈਂ ਕਿਹਾ ਵੀ ਜੇ ਤਾਂ ਮੇਰਾ ਭਰਾ ਹੈ ਤਾਂ ਲੈ ਜਾ।
ਹੂੰ।
ਤੇ ਮੈਂ ਉਹ ਬਛੇਰੀ ਬਾਈ ਕੋਲ ਕੋਈ ਮੁੱਲ ਨਹੀਂ ਕਰਿਆ ਜੀ, ਬਾਈ ਕੋਲੇ ਭੇਜਤੀ।
ਹਾਂਜੀ ਬਾਬਾ। ਅੱਛਾ ਜੀ। ਹੂੰ।
ਤੇ ਬਾਈ ਨੇ ਜੋ ਮਤਲਬ ਇਹ ਵੀ ਨਹੀਂ ਵੀ ਉਹਨੇ ਫ੍ਰੀ ਰੱਖ ਲਈ, ਉਹਨੇ ਮੈਨੂੰ ਜਿਹੋ ਜਿਹਾ ਚੰਗਾ ਸਮਝਿਆ ਉਸ ਵੇਲੇ ਦਾ ਉਹਨੇ ਮੈਨੂੰ ਮੁੱਲ ਵੀ ਦਿੱਤਾ, ਪਰ ਆਪਾਂ ਮੁੱਲ ਕਰਕੇ ਨਹੀਂ ਦਿੱਤੀ ਸੀ।
ਹਾਂਜੀ ਬਾਬਾ। ਹਾਂਜੀ। ਹੂੰ।
ਪਰ ਮੈਨੂੰ ਐਂ ਆ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਹ ਜਾਨਵਰ ਚੰਗਾ ਹੈਗਾ, ਬੱਚੇ ਦੇਊਗਾ ਜਾਂ ਬੂਟੇ ਲਾਊਗਾ।
ਹਾਂਜੀ। ਹੂੰ।
ਤੇ ਉਹ ਆਪਾਂ ਬਛੇਰੀ ਦਿੱਤੀ ਜੀ, ਬਾਹਲੀ ਗੱਲ ਕੇ ਸ਼ਾਰਟ ਕਰਦੇ ਹਾਂ। ਤੇ ਉਹਨੇ ਘੋੜੀ ਨੇ 65 ਇੰਚ ਦੀ, 64-65 ਇੰਚ ਦੀ ਤਾਂ ਘੋੜੀ ਬਣੀ ਜੀ ਉਹ।
ਹਾਂਜੀ। ਹਾਂਜੀ।
ਤੇ ਹੁਣ ਬਾਈ ਕੋਲੇ ਉਹਦੇ 4 ਬੱਚੇ ਸੀਗੇ ਜੀ, ਇੱਕ ਪਿੱਛੇ ਜੇ ਚੜ੍ਹਾਈ ਕਰਕੇ ਤੁਹਾਨੂੰ ਦੱਸਿਆ ਬਾਹਲੀ ਵੱਡੀ ਬਛੇਰੀ ਸੀਗੀ ਉਹਦੀ।
ਠੀਕ ਹੈ ਬਾਬਾ ਜੀ। ਹਾਂ, ਹਾਂਜੀ।
ਤੇ ਹੁਣ ਪੰਜ ਕਲਿਆਣਾ ਬਛੇਰਾ ਵੀ ਉਹਦਾ ਹੀ ਹੈ, ਤੇ ਆਹ ਬਛੇਰਾ ਵੀ ਲੀਲਾ ਆਪਣਾ ਉਹਦਾ ਸੀਗਾ ਜੀ।
ਹਾਂਜੀ। ਆਹ ਜਿਹੜਾ। ਹੂੰ। ਹਾਂਜੀ।
ਤੇ ਇੱਕ ਨੀਲੀ ਬਛੇਰੀ ਹੋਰ ਹੈ 65 ਇੰਚ ਦੀ, ਉਹ ਵੀ ਉਸੇ ਦੀ ਹੈ।
ਹੂੰ। ਹੂੰ।
ਤੇ ਵੀ ਮਤਲਬ ਜਿਹੜੀ ਚੜ੍ਹਾਈ ਕਰਕੇ ਉਹ ਵੀ ਉਹਦੀ ਸੀ। ਤੇ ਤਾਂ ਕਰਕੇ ਉਹਦੇ ਕੋਲ ਜਦੋਂ ਪਰਮਾਤਮਾ ਦੀ ਕਿਰਪਾ ਨਾਲ ਇਹਨੇ ਦੁਬਾਰੇ ਬੂਟੇ ਲਾਏ, ਤਾਂ ਉਹਨੇ ਫਿਰ ਖੁਸ਼ ਹੋ ਕੇ ਸਾਨੂੰ ਗੁਰਦੁਆਰਾ ਸਾਹਿਬ ਨੂੰ ਬਛੇਰਾ ਦਿੱਤਾ।
ਹੂੰ। ਹੂੰ। ਠੀਕ ਹੈ ਜੀ।
ਹਾਂਜੀ।
ਉਹ ਵੀ ਮਤਲਬ ਬਾਬਾ ਜੀ ਦੇਖ ਕੇ ਤਾਂ ਇੱਕ ਪਿਆਰ ਚੋਂ ਨਿਕਲਿਆ ਹੋਇਆ ਜਾਨਵਰ ਆ ਹਨਾ ਜੀ।
ਤੇ ਜੇ ਅੱਜ ਬਾਈ ਜੀ ਆਪਾਂ ਕਹੀਏ ਵੀ ਇਹੋ ਜਿਹਾ ਘੋੜਾ ਲੈਣ ਜਾਈਏ, ਇਹੋ ਜਿਹਾ ਘੋੜਾ ਲੈਣ ਜਾਈਏ, ਮਿਲਦਾ ਨਹੀਂ ਜੀ।
ਨਿਸ਼ਾਨੀ ਆ ਇੱਕ। ਨਹੀਂ ਮਿਲਦਾ ਜੀ, ਪਹਿਲਾਂ ਤਾਂ ਰੰਗ ਹੀ ਨਹੀਂ ਮਿਲਦਾ ਜੀ ਬੋਲੇ ਦਾ, ਇੰਨਾ ਖੂਬਸੂਰਤ।
ਹਾਂ ਹਾਂ, ਵੀ ਇਹ ਗੱਲਾਂ ਨੇ, ਵੀ ਇਹ ਪ੍ਰੇਮ ਦੀਆਂ ਗੱਲਾਂ ਨੇ। ਅਗਲਾ ਕਹਿੰਦਾ ਘੋੜਿਆਂ 'ਚ, ਘੋੜਿਆਂ ਵਾਲਿਆਂ ਦੇ ਬਹੁਤ ਵੱਡੇ ਦਿਲ ਹੈ ਜੀ, ਤੇ ਜੇ ਕੋਈ ਆਪਸ ਵਿੱਚ ਪ੍ਰੇਮ ਹੈ ਤਾਂ ਉਹ ਆਪਦੇ ਭਰਾਵਾਂ ਨੂੰ ਵੀ ਨਾਲ ਲੈ ਕੇ ਚੱਲਦੇ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਬਾਬਾ ਜੀ ਗੱਲ ਗਾਂਹ ਚੱਲ ਪਈ ਆਪਣੀ, ਨਾ ਆਪਣਾ ਫੇਰ ਰਹਿ ਗਿਆ ਜੀ ਨੀਲੇ ਦਾ।
ਹਾਂਜੀ, ਇਹਦਾ ਨੀਲਾ ਬਾਜ ਦੱਸਤਾ ਜੀ, ਬਾਜ ਬਾਜ ਨੀਲਾ ਬਾਜ।
ਹੈਂ ਨਾ ਸੱਚ ਮੇਰੇ ਦਿਮਾਗ ਚੋਂ ਗੱਲ ਨਿਕਲ ਗਈ।
ਹਾਂਜੀ ਹਾਂਜੀ ਹਾਂਜੀ, ਬਾਜ।
ਹਾਂਜੀ, ਨੀਲਾ ਬਾਜ, ਇੱਕ ਤਾਂ ਨਾਂ ਨੀਲੇ ਦੇ ਤੇ ਆ ਗਏ ਨਾ ਜੀ, ਮੇਰੇ ਵੀ ਉਲਝ ਗਿਆ ਉੱਥੇ ਤਾਂ।
ਹਾਂਜੀ, ਬਾਜ ਕਹਿ ਦਈਏ ਚਾਹੇ ਨੀਲਾ ਬਾਜ ਕਹਿ ਦਈਏ ਜੀ, ਵੀ ਉਹ ਇਹਦਾ ਨਾਮ ਨੀਲਾ ਬਾਜ ਹੈ ਜੀ।
ਹਾਂਜੀ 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 ਹਾਂਜੀ।
ਤੇ ਤੀਜੇ ਨੰਬਰ ਤੇ ਆਪਣੇ ਆ ਗਿਆ ਜੀ ਨੁਕਰਾ ਬਸ਼ੇਰਾ।
ਹੁਣ ਨੁਕਰਾ, ਨੁਕਰੇ ਬਾਰੇ ਦੱਸ ਦਿਓ।
ਨੁਕਰਾ ਬਸ਼ੇਰਾ ਆ ਗਿਆ ਜੀ ਅਰਜਨ ਰੌਲੀ ਵਾਲੇ ਦਾ, ਤੇ ਬਾਈ ਟਮਾਣਾ ਸਾਹਿਬ ਤੋਂ ਆਪਾਂ ਲਿਆ ਸੀਗਾ, ਸੁਰਿੰਦਰ ਟਮਾਣੇ ਤੋਂ ਇਹ ਬਸ਼ੇਰਾ ਮੈਂ ਲਿਆਇਆ ਸੀਗਾ ਪਿੱਛੇ, ਤੇ ਬਹੁਤ ਚੰਗੀ ਮਤਲਬ ਪੈਡਾਗਰੀ ਦਾ।
ਹਾਂਜੀ। ਠੀਕ ਹੈ ਜੀ। ਹੂੰ।
ਰਾਜੂ ਡੋੜ ਦੀ ਇਹਦੀ ਮਾਂ ਸੀਗੀ 64-65 ਇੰਚ ਦੀ, ਕਪੂਰਥਲੇ ਸ਼ਾਇਦ ਤੇ ਗੁਰਦਾਸਪੁਰ।
ਠੀਕ ਹੈ ਬਾਬਾ ਜੀ। ਹੂੰ।
ਬਾਈ ਵਰਗਿਆਂ ਕੋਲੇ ਬਹੁਤ ਵੱਡੀ ਘੋੜੀ ਹੈ ਜਿਹਦਾ ਇਹ ਬੱਚਾ ਹੈ ਜੀ।
ਹਾਂਜੀ।
ਤੇ ਬਾਈ ਹੋਰਾਂ ਤੋਂ ਵੀ ਆਪਾਂ ਬਹੁਤ ਮਾਣ ਸਤਿਕਾਰ ਨਾਲ ਲਿਆਂਦਾ ਸੀ, ਤੇ ਬਹੁਤ ਜੜਤੀ ਦਾ ਮਜ਼ਬੂਤ ਤੇ ਪੂਰਾ।
ਹੂੰ।
ਇਸ ਟਾਈਮ ਉਹ ਬਸ਼ੇਰਾ 2.5 ਸਾਲ ਦਾ ਆਪਣਾ ਹੋ ਗਿਆ ਜੀ, ਤੇ 65 ਇੰਚ ਹੋ ਗਿਆ ਜੀ ਫੱਟੀ ਵਾਲਾ, ਤੇ 65-66 ਇੰਚ ਦਾ ਮਤਲਬ ਕੱਦ ਹੈ, ਤੇ ਕੰਨਾਂ ਦਾ, ਬਣਤਰਾਂ ਦਾ, ਮਜ਼ਬੂਤੀ ਦਾ ਬਹੁਤ ਜ਼ਿਆਦਾ ਚੰਗਾ ਬੱਚਾ ਹੈ ਜੀ।
ਠੀਕ ਹੈ ਜੀ। ਹੂੰ। ਬਾਕੀ ਬਣਤਰ ਸੋਹਣੀ ਹੈ ਜੀ, ਕੰਨਾਂ ਕੰਨੋਂ। ਹੂੰ ਹੂੰ।
ਤੇ ਉਹ ਆ ਵੀ ਆਪਾਂ ਅੱਜ ਤੋਂ ਸ਼ੁਰੂ ਕਰਤੇ ਜੀ ਦੋਨੇ ਬਸ਼ੇਰੇ।
ਠੀਕ ਹੈ ਜੀ। ਬਸ਼ੇਰੇ ਪਹਿਲਾਂ ਵੱਡਾ ਘੋੜਾ ਤਾਂ ਆਪਣਾ ਓਪਨ ਹੀ ਸੀਗਾ ਜੀ, ਤੇ ਹੁਣ ਬਸ਼ੇਰੇ ਵੀ ਅੱਜ ਤੋਂ ਬਾਅਦ ਓਪਨ ਹੈ।
ਤੇ ਹਾਂਜੀ ਹਾਂਜੀ, ਵੀ ਅੱਜ ਤੋਂ ਆਪਣੇ ਤਿੰਨੇ ਜਾਂ ਮਤਲਬ ਘੋੜੇ ਓਪਨ ਹੋ ਗਏ ਜੀ, ਦੋ ਬਸ਼ੇਰੇ ਹੋ ਗਏ।
ਹੂੰ। ਓਪਨ ਹੋ ਗਏ। ਤੇ ਬਾਬਾ ਜੀ ਇਹ ਨੁਕਰਾ ਤਾਂ ਨਹੀਂ ਦਿੱਤਾ ਹਾਲੇ ਕਿਸੇ ਘੋੜੇ ਨੂੰ, ਨੀਲਾ ਦੇਤਾ ਸੀ ਜੀ?
ਨੀਲੇ ਤੋਂ ਇੱਕ ਬਸ਼ੇਰੀ ਭਰਾਈ ਹੈ ਜੀ ਆਪਾਂ ਆਪਦੀ ਘਰ ਦੀ ਕੋਈ, ਤੇ ਉਹ ਆਪਣੇ ਵੱਡੇ ਘੋੜੀ ਦੀ ਧੀ ਸੀਗੀ, ਤੇ ਉਹ ਆਪਾਂ ਇਹ ਤੋਂ ਪਰਸੋਂ ਚੌਥੇ ਭਰਾਈ ਹੈ ਜੀ।
ਅੱਛਾ ਜੀ। ਹੂੰ।
ਬਸ ਹੁਣ ਆਪਾਂ ਉਹ ਸਟੱਡ ਓਪਨ ਹੈ ਜੀ ਅੱਜ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਨੁਕਰਾ ਬਾਬਾ ਜੀ ਜਿਹੜਾ ਇਹ ਆਪਣਾ ਇਹਦੀ ਮਾਂ ਦੀ ਹਾਈਟ ਕਿੰਨੀ ਕੁ ਸੀਗੀ ਜੀ ਨੁਕਰੇ ਦੀ?
ਨੁਕਰੇ ਦੀ ਮੈਂ 64-65 ਇੰਚ ਦੀ ਹੈ ਜੀ, ਬਾਈ ਹੋਰਾਂ ਕੋਲੇ ਖੜੀ ਹੈਗੀ ਕਪੂਰਥਲੇ।
ਹੂੰ। ਠੀਕ ਹੈ ਜੀ।
ਹੁਣੇ ਮੈਂ ਬਾਈ ਦਾ ਨਾਂ ਉੱਕ ਜਾਂਦਾ, ਆਹ ਕਪੂਰਥਲਾ ਨਹੀਂ ਸੌਰੀ, ਗੁਰਦਾਸਪੁਰ।
ਗੁਰਦਾਸਪੁਰ।
ਬਹੁਤ ਵਧੀਆ, ਉਹ ਸਾਰਿਆਂ ਨੂੰ ਜਿਹੜੇ ਨਾ ਆਪਣੇ ਵੱਡੇ ਘੋੜਿਆਂ ਵਾਲੇ ਸਾਰਿਆਂ ਨੂੰ ਨੋਨ ਹੈ ਇਹ ਬਸ਼ੇਰੇ ਬਾਰੇ ਜੀ, ਵੀ ਇਹ ਕਿੱਥੇ ਜੰਮਿਆ, ਤੇ ਬਾਈ ਸੁਰਿੰਦਰ ਕੋਲੋਂ ਆਪਣੇ ਕੋਲੇ ਆਇਆ ਸੀਗਾ, ਤੇ ਬਹੁਤ ਵੱਡੀ ਮਤਲਬ ਸਿੱਧਾ ਅਰਜਨ ਰੌਲੀ ਵਾਲੇ ਦਾ ਡਾਇਰੈਕਟ ਬੱਚਾ ਹੈ ਜੀ, ਤੇ ਵੀ ਬਹੁਤ ਚੰਗਾ ਹੈ ਜੀ ਜਿੰਨਾ ਵੀ ਕਹਿ ਦਈਏ।
ਹੂੰ ਹੂੰ। ਹਾਂਜੀ। ਕਿੱਥੇ? ਹੂੰ। ਹਾਂਜੀ ਹਾਂਜੀ। ਹੂੰ। ਤੇ ਬਾਬਾ ਜੀ ਇਹਦਾ ਫਿਰ ਨਾਂ ਕੀ ਰੱਖਿਆ ਜੀ ਨੁਕਰੇ ਦਾ?
ਇਹਦਾ ਨਾਂ ਗੁਰਸ਼ੇਰ ਸਿੰਘ ਹੈ ਜੀ।
ਇਹਦਾ ਨਾਂ ਗੁਰਸ਼ੇਰ।
ਪਹਿਲਾਂ ਬਾਈ ਨੇ ਮਹਾਸਾਗਰ ਨਾਂ ਰੱਖਿਆ ਸੀਗਾ, ਉੱਥੇ ਨਾਂ ਤੇ ਗੱਲ ਆ ਗਈ, ਦੋ ਗੱਲਾਂ ਹੋ ਗਈਆਂ।
ਠੀਕ ਹੈ ਜੀ। ਹੂੰ।
ਬਾਈ ਨੇ ਜਿੱਦੇ ਮੈਨੂੰ ਸੁਰਿੰਦਰ ਟਮਾਣੇ ਨੇ ਬਹੁਤ ਪ੍ਰੇਮ ਨਾਲ ਦਿੱਤਾ ਜੀ, ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਬਾਬਾ ਜੀ ਨਾਂ ਨਾ ਬਦਲਿਓ, ਵੀ ਮੈਂ ਬਹੁਤ ਵੀ ਜਿਵੇਂ ਸਮੁੰਦਰ ਹੋ ਗਿਆ ਹਨਾ, ਵੀ ਸਮੁੰਦਰ ਤੋਂ ਵੀ ਵੱਡਾ ਮਹਾਸਾਗਰ ਹੋ ਗਿਆ, ਵੀ ਉਹ ਮਤਲਬ ਵੀ ਨਾਂ ਬਹੁਤ ਚੰਗਾ।
ਹਾਂਜੀ। ਹੂੰ ਹੂੰ ਹੂੰ
ਪਰ ਉਹ ਗੱਲ ਕੀ ਹੋ ਗਈ ਨਾ ਜੀ, ਵੀ ਮੈਂ ਜਿੰਨੇ ਜਾਨਵਰ ਆਪਦੇ ਰੱਖੇ ਆ, ਮੈਂ ਮਹਾਰਾਜ ਤੋਂ ਬਿਨਾਂ ਕੋਈ ਨਾਂ ਰੱਖਿਆ ਨਹੀਂ ਸੀ, ਨਾਂ ਰੱਖਿਆ ਨਹੀਂ ਸੀਗਾ।
ਹੂੰ ਹੂੰ। ਮਨਜ਼ੂਰੀ ਲੈ ਕੇ ਨਾਮ ਰੱਖਿਆ ਵਾਹਿਗੁਰੂ। ਹਾਂਜੀ।
ਫਿਰ ਉਹ ਗੱਲ ਇੱਥੇ ਆ ਗਈ, ਇੱਕ ਦੋ ਗੱਲਾਂ ਇਹ ਵੀ ਹੋ ਗਈਆਂ ਵਿੱਚ ਵੀ ਮਹਾਸਾਗਰ ਜਦੋਂ ਨਾਂ ਨਾ ਇੱਕ ਦੋ ਹੋਰ ਘੋੜਿਆਂ ਦੇ ਵੀ ਆ ਗਏ ਵਿੱਚ, ਤੇ ਤਾਂ ਕਰਕੇ ਉਹ ਸਾਰੀਆਂ ਗੱਲਾਂ ਹੁੰਦੀਆਂ ਹੋਉਂਦੀਆਂ, ਤੇ ਆਪਾਂ ਉਹ ਫਿਰ ਗੁਰੂ ਸਾਹਿਬ ਤੋਂ ਬਚਨ ਲੈ ਕੇ ਉਹਦਾ ਗੱਗੇ ਅੱਖਰ ਤੇ ਰੱਖਿਆ ਜੀ, ਤਾਂ ਗੁਰਸ਼ੇਰ ਸਿੰਘ ਦਾ ਨਾਂ ਰੱਖਿਆ।
ਹੂੰ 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 ਹੂੰ। ਗੁਰਸ਼ੇਰ ਸਿੰਘ ਨਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੀ ਬਾਬਾ ਜੀ ਨੁਕਰੇ ਦੀ ਫੀਸ ਕੀ ਰੱਖਣੀ ਜੀ?
ਇਹ ਆਪਾਂ ਤਿੰਨਾਂ ਦੀ ਫੀਸ 21-21 ਹਜ਼ਾਰ ਹੈ ਜੀ।
ਠੀਕ ਹੈ ਜੀ, ਤਿੰਨਾਂ ਦੀ 21 21 ਰੱਖ।
ਤਿੰਨਾਂ ਦੀ 21-21 ਹਜ਼ਾਰ ਹੈ ਜੀ।
ਹੂੰ ਹੂੰ
ਤੇ ਬਾਕੀ ਕੋਈ ਆਪਾਂ ਇਕੱਲਾ ਫੀਸ ਨਾਲ ਨਹੀਂ ਵਰਤਣਾ, ਭਰਾਵਾਂ ਨਾਲ ਵਰਤਣਾ।
ਹੂੰ
ਜਿਹੜਾ ਵੀ ਭਰਾ ਆਊਗਾ, ਜਿਵੇਂ ਕਹੂਗਾ, ਮਾਣ ਤਾਣ ਫੁੱਲ ਕਰਾਂਗੇ।
ਹਾਂਜੀ।
ਜਿਵੇਂ ਕੋਈ ਕਹਿ ਦੋ, ਕੋਈ ਆਪਾਂ ਨੂੰ ਫੀਸ ਨਾਲ ਤਾਂ ਵਰਤਣਾ ਹੀ ਨਹੀਂ ਜੀ, ਵਰਤਣਾ ਤਾਂ ਭਰਾਵਾਂ ਨਾਲ ਹੀ ਹੈ।
ਹੂੰ ਹਾਂਜੀ, ਇਹ ਤਾਂ ਹੈ ਜੀ ਬਾਬਾ ਜੀ, ਹੋਰ ਲੈ ਕੇ ਜਾਣਾ ਕਿ ਨਹੀਂ ਜੀ?
ਹਾਂਜੀ ਹਾਂਜੀ
ਤੇ ਚਲੋ ਇਹਨਾਂ ਦਾ ਇਹਨਾਂ ਦੇ ਢਿੱਡ 'ਚ ਹੀ ਪਈ ਜਾਵੇ, ਇਹੀ ਬਹੁਤ ਹੁੰਦਾ ਜੀ ਜਾਨਵਰ ਕਿਆ।
ਹਾਂਜੀ ਹਾਂ, ਬਸ ਇਹੀ ਵੱਡੀ ਗੱਲ ਹੈ ਜੀ।
ਤੇ ਬਾਬਾ ਜੀ ਆਪਣੇ ਹਨੇਰਾ ਵੀ ਹੋ ਗਿਆ ਜੀ, ਤੇ ਬੱਚੇ ਆਪਣੇ ਦੋਸਤੋ ਤੁਹਾਨੂੰ ਤਿੰਨੇ ਦਿਖਾਈ ਦਿੱਤੇ ਬਾਬਾ ਜੀ ਦੇ ਹਨਾ, ਦੁਰਯੋਧਨ ਵੀ ਦਿਖਾਤਾ, ਦੁਰਯੋਧਨ ਦਾ ਨਾਂ ਹੁਣ ਰੱਖਦਾ ਜੀ ਆਪਣਾ ਦੁਰਲਭ।
ਹਾਂਜੀ ਹਾਂਜੀ। ਮੇਨ
ਤੇ ਹਾਂ ਹਾਂਜੀ ਹਾਂਜੀ।
ਦੁਰਲੱਭ ਨਾਂ ਹੋ ਗਿਆ ਜੀ ਇੱਕ, ਦੁਰਲੱਭ ਹੋ ਗਿਆ ਜੀ ਇੱਕ, ਨੀਲਾ ਬਾਜ ਹੋ ਗਿਆ ਇੱਕ, ਗੁਰਸ਼ੇਰ ਸਿੰਘ ਹੋ ਗਿਆ ਜੀ।
ਹੂੰ ਨੀਲਾ ਬਾਜ ਇੱਕ, ਗੁਰਸ਼ੇਰ ਸਿੰਘ ਹੋ ਗਿਆ ਜੀ।
ਤਿੰਨੇ ਘੋੜੇ ਆਪਣੇ ਸਟੱਡ ਓਪਨ ਹੋ ਗਏ ਜੀ। ਤੇ ਉਸ ਤੋਂ ਬਾਅਦ ਆਪਣੀਆਂ ਘੋੜੀਆਂ ਸਾਰੀਆਂ ਦਿਖਾਤੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਭਾਗਾਂ ਵਾਲੀ ਹੈ ਇੱਕ ਬਸ਼ੇਰੀ ਆਪਣੀ, ਇੱਕ ਕਰਮਾਂ ਵਾਲੀ ਹੈ ਜੀ, ਜਿਹੜੀ 66 ਇੰਚ ਹੈ ਨਾ ਜੀ, ਘੱਲਾਂ ਵਾਲੇ ਚੇਤਕ ਦੀ ਹੈ ਜੀ ਉਹ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਤੇ ਉਹ ਆਪਣੇ ਰਾਜਰੂਪ ਤੋਂ 4 ਮਹੀਨਿਆਂ ਦੀ ਪ੍ਰੈਗਨੈਂਟ ਵੀ ਹੋ ਗਈ ਜੀ।
ਠੀਕ ਹੈ ਜੀ।
ਦੋ ਦੰਦ ਬਸ਼ੇਰੀ ਹੈ, ਨੌਕਰੀ ਹੈ ਜੀ।
ਨੁਕਰੀ ਹੈ ਜਿਹੜੀ ਬਾਬਾ ਜੀ ਬਾਹਲੀ ਸੋਹਣੀ ਸੀ ਜੀ।
66 ਇੰਚ ਉਹਦੀ ਹਾਈਟ ਹੈ ਜੀ ਤੇ ਪ੍ਰੈਗਨੈਂਟ ਚੈੱਕ ਹੋ ਗਈ ਉਹ।
ਹੂੰ ਠੀਕ ਹੈ ਜੀ।
ਤੇ ਬਹੁਤ ਚੰਗੀ ਬਸ਼ੇਰੀ ਹੈ ਜੀ। ਤੇ ਇੱਕ ਆਪਣੇ ਕੋਲੇ ਹਾਥੀ ਦੀ ਪੋਤੀ ਹੈ ਜੀ, ਤੇ ਉਹ ਵੀ 64-65 ਇੰਚੀ ਹੈ ਜੀ।
ਹੂੰ ਅੱਛਾ ਬਾਬਾ
ਉਹਦੇ ਥੋੜ੍ਹੀ ਜਿਹੀ ਫੁਲਕਾਰੀ ਆ, ਉਹ ਹਜੇ ਨਕੰਦ ਹੈ ਜੀ।
ਹੂੰ ਹੂੰ ਹਾਂਜੀ
ਤੇ ਇਹ ਬਸ਼ੇਰੀਆਂ ਦੋ ਇਹ ਹੋ ਗਈਆਂ ਜੀ।
ਹਾਂਜੀ
ਦੋ ਬਸ਼ੇਰੀਆਂ ਮੇਰੇ ਕੋਲੇ ਵੱਡੀ ਆਪਣੀ ਜੀਵਾ ਘੋੜੀ ਹੈ ਜਿਹੜੀ ਨੀਲੀ, ਉਹ ਘੋੜੀ ਦੀਆਂ ਦੋ ਬਸ਼ੇਰੀਆਂ ਆਪਣੇ ਕੋਲੇ ਵੱਡੀਆਂ ਹੋ ਗਈਆਂ ਜੀ ਦੋ ਤਾਂ, ਤੀਜੀ ਛੋਟੀ ਹੋ ਗਈ।
ਹਾਂਜੀ। ਦੋ ਉਹਦੀਆਂ ਹੋ ਗਈਆਂ। ਹਾਂਜੀ। ਹੂੰ
ਛੋਟੀ ਤਾਂ ਆਪਾਂ ਚਾਰ ਜਾਨਵਰ ਤੁਹਾਨੂੰ ਅੱਡ ਦੱਸ ਹੀ ਦਿੱਤੇ ਵਿਕਾਊ ਹੈ ਜਿਹੜੇ, ਵੱਡੀਆਂ ਦੋ ਨੀਲੀਆਂ ਚੋਂ ਜੀ।
ਹੂੰ ਹਾਂਜੀ।
ਇੱਕ ਤਾਂ ਆਪਣੇ ਘੋੜੇ ਦੀ ਆ ਗਈ ਜੀ, ਇੱਕ ਮੱਝੂ ਕੇ ਲੈਣ ਵਾਲੇ ਦੀ ਆ ਗਈ ਗੁਰਬਾਜ ਦੀ, ਤੇ ਦੋ ਆਪਣੇ ਕੋਲੇ ਨੁਕਰੀਆਂ ਆ ਗਈਆਂ ਜੀ।
ਹੂੰ ਹਾਂਜੀ ਬਾਬਾ ਜੀ। ਹੂੰ
ਵੀ ਦੋ ਇਹਨਾਂ ਚੋਂ ਆਪਾਂ ਇੱਕ ਜਾਂ ਦੋ ਜਾਨਵਰ ਵੇਚਾਂਗੇ ਜੀ। ਤੇ ਜੇ ਕਿਸੇ ਭਰਾ ਦਾ ਕੋਈ ਹੋਇਆ ਤਾਂ ਆ ਕੇ ਘਰੇ ਬਹਿ ਕੇ ਜਾਨਵਰ ਦੇਖ ਕੇ ਗੱਲਬਾਤ ਹੋ ਜੂਗੀ ਜੀ।
ਕੁਛ ਨੂੰ ਸੇਲ ਕਰ ਦਿਆਂ। ਹੂੰ ਉਹ ਇਹ ਜੀ ਹੋ ਜੂਗੀ ਜੀ। ਹਾਂਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਸੇਲ ਵਾਲੇ ਜਾਨਵਰਾਂ ਦੀ ਫੋਟੋ ਵੀਡੀਓ ਆਪਾਂ ਇਹਦੇ 'ਚ ਵੀ ਲਾ ਦਿੰਨੇ ਆ, ਤੇ ਨਹੀਂ ਤਾਂ ਤੁਸੀਂ ਆਪਣੇ ਚੈਨਲ ਤੇ ਵੀਡੀਓ ਇੱਕ ਹੋਰ ਪਾਈ ਹੋਈ ਆ ਸੇਲ ਵਾਲੇ ਜਾਨਵਰਾਂ ਦੀ ਬਾਬਾ ਜੀ ਦੀ, ਉਹ ਜਾ ਕੇ ਤੁਸੀਂ ਚੈੱਕ ਕਰ ਲਓ ਜੇ ਕੋਈ ਭਰਾ ਜਾਨਵਰ ਲੈਣ 'ਚ ਇੰਟਰਸਟਡ ਆ ਹਨਾ। ਤੇ ਹਾਂਜੀ
ਇੱਕ ਸਾਰਿਆਂ ਨੂੰ ਵੱਡੀ ਗੱਲ ਬਾਈ, ਆਪਾਂ ਲੇਟ ਹੋਈ ਜਾਂਦੇ ਆ, ਤੇ ਇੱਕ ਮੇਰੇ ਕੰਨੀਓ ਅਪੀਲ ਹੈ ਵੀ ਬਹੁਤ ਭਰਾ ਪੁੱਛਦੇ ਆ ਵੀ ਜੀ ਇਸ ਜਾਨਵਰਾਂ 'ਚ ਜਾਂ ਘੋੜਿਆਂ 'ਚ ਵੀ ਕਿਵੇਂ ਲਾਹੇਵੰਦ ਹੈ ਜਾਂ ਕਿਵੇਂ ਹੈ।
ਹਾਂਜੀ ਬਾਬਾ ਜੀ। ਹਾਂਜੀ।
ਇਹ ਲਾਹੇਵੰਦ ਬਹੁਤ ਹੈ ਜੀ।
ਹੂੰ ਹਾਂਜੀ ਬਾਬਾ।
ਜੇ ਕਿਸੇ ਨੂੰ ਦਿਲੋਂ ਪਿਆਰ ਹੈ ਘੋੜਿਆਂ ਨਾਲ ਨਾ, ਕਿਸੇ ਦਾ ਮਨ ਕਰਦਾ ਵੀ ਮੈਂ ਘੋੜੇ ਰੱਖਾਂ, ਉਹ ਬੰਦਾ ਘੋੜੇ ਰੱਖ ਸਕਦਾ।
ਹੂੰ ਹੂੰ ਹੂੰ
ਜਿਹੜੇ ਬੰਦੇ ਨੂੰ ਇਕੱਲਾ ਬਿਜ਼ਨਸ ਕਰਨਾ, ਉਹ ਘੋੜੇ ਰੱਖਣ ਦੀ ਕੋਈ ਐਡੀ ਬਾਹਲੀ ਗੱਲ ਨਹੀਂ ਹੈਗੀ। ਜਿਹੜੇ ਬੰਦਿਆਂ ਨੂੰ ਘੋੜਿਆਂ ਨਾਲ ਪਿਆਰ ਹੈ ਤਾਂ ਉਹਨੂੰ ਘੋੜੇ ਕਦੇ ਵਾਸਤੇ ਵਫਾ ਹੀ ਕਰਨਗੇ, ਕਦੇ ਵਾਸਤੇ ਉਹ ਨਫਾ ਹੀ ਕਰਨਗੇ, ਤੇ ਉਹ ਕਦੇ ਵਾਸਤੇ ਉਹਨੂੰ ਪਿੱਛਾ ਨਹੀਂ ਦਿੰਦੇ ਜਾਂ ਮਤਲਬ ਘਾਟਾ ਨਹੀਂ ਦਿੰਦੇ।
ਹੂੰ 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 ਉਹ ਬਾਬਾ ਜੀ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਜੇ ਦੋਸਤੋ ਤੁਸੀਂ ਘੋੜਿਆਂ ਵਾਲੇ ਕੰਮ 'ਚ ਘੋੜਾ ਤੁਸੀਂ ਪੈਸਾ ਕਮਾਉਣ ਲਈ ਲਾਓਗੇ ਤਾਂ ਉਹ ਤੁਹਾਨੂੰ ਪੈਸਾ ਕਮਾ ਕੇ ਨਹੀਂ ਦਿੰਦਾ।
ਬਸ ਜੀ, ਜਿਹਦੇ ਦਿਲ 'ਚ ਥਾਂ ਹੈ, ਘਰੇ ਥਾਂ ਹੋਵੇ ਨਾ ਹੋਵੇ, ਉਹ ਬੰਦਾ ਘੋੜੇ ਰੱਖ ਸਕਦਾ।
ਹਾਂਜੀ। ਹਾਂ। ਹੂੰ ਹਾਂਜੀ ਹਾਂਜੀ।
ਇੱਕ ਮੇਰੀ ਨਵੀਂ ਪੀੜ੍ਹੀ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਵੀ ਇਹ ਮੇਰਾ ਬੱਚਾ ਛੋਟਾ 16 ਕੁ ਸਾਲ ਦਾ, ਤੇ ਇਹ ਸਾਰੇ ਘੋੜੇ ਹੁਣ ਇਹ ਦੇਖਦਾ, ਜਾਂ ਸਾਡੇ ਜਿਹੜੇ ਕੰਮ ਵਾਲੇ ਮੁੰਡੇ ਆ ਜਿਉਂਦੇ ਬਸਦੇ ਰਹਿਣ, ਤੇ ਰਾਮਪਾਲ ਹੈ, ਉਹ ਬੱਚਾ ਮੁੰਡਾ ਬਹੁਤ ਸਿਆਣਾ ਹੈਗਾ, ਆਪਣੇ ਜਾਨਵਰ ਸਾਂਭਦਾ ਜੀ।
ਹਾਂਜੀ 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 ਬਾਬਾ ਜੀ। ਹੂੰ ਹੂੰ। ਹਾਂਜੀ।
ਤੇ ਇਹਨਾਂ ਨੂੰ ਮੈਂ ਨਵੇਂ ਬੱਚਿਆਂ ਨੂੰ ਅਪੀਲ ਕਰਦਾ ਵੀ ਬਾਹਰ ਬੂਰ ਦੀਆਂ ਛੱਡੋ ਗੱਲਾਂ, ਤੁਸੀਂ ਇੱਥੇ ਸਾਡੇ ਬਜ਼ੁਰਗਾਂ ਵਾਲੇ ਖੇਤੀਬਾੜੀ ਕਰ ਲਓ।
ਹੂੰ ਹੂੰ।
ਹੈਂ ਜੀ, ਪਹਿਲਾਂ ਤਾਂ ਪੜ੍ਹਾਈ ਕਰਕੇ ਵੱਡੇ ਆਪਦਾ ਏਮ ਰੱਖੋ, DC ਬਣੋ, ਹੈਂ, ਜਿਹਤੋਂ IPS PCS ਬਣਿਆ ਜਾਂਦਾ ਉਹ ਬਣੋ।
ਜਾਨਵਰ ਰੱਖ ਲਓ। ਹੂੰ
ਏਮ ਆਪਦੇ ਵੱਡੇ ਰੱਖੋਗੇ ਤਾਂ ਕੁਛ ਨਾ ਕੁਛ ਤੁਸੀਂ ਲੈ ਕੇ ਡਿੱਗੋਗੇ।
ਹੂੰ ਹੂੰ
ਉਦੋਂ ਬਾਅਦ ਜਿਹੜਾ ਵੀ ਮਰਜ਼ੀ ਇੱਥੇ ਬਿਜ਼ਨਸ ਤੁਹਾਡਾ ਜੀ ਕਰਦਾ ਕਰ ਲਓ। ਜੇ ਕੋਈ ਮੱਝਾਂ ਰੱਖ ਸਕਦਾ ਮੱਝਾਂ ਰੱਖ ਲਓ, ਘੋੜੇ ਰੱਖ ਸਕਦਾ ਘੋੜੇ ਰੱਖ ਲਓ, ਬੱਕਰੀਆਂ ਵੀ ਕੋਈ ਰੱਖ ਲਊ, ਉਹਦੇ 'ਚ ਵੀ ਬਹੁਤ ਫਾਇਦਾ ਹੈ।
ਹੂੰ ਹੂੰ। ਹਾਂਜੀ।
ਕੁੱਤਿਆਂ ਦਾ ਲੋਕ ਕਹਿ ਦਿੰਦੇ ਆ, ਹਾਲਾਂਕਿ ਮੈਨੂੰ ਆਪ ਬਸ ਉਨਾ ਕੀ ਪਸੰਦ ਹੈ ਵੀ ਰਾਖੀ ਵਾਸਤੇ, ਬਾਹਲਾ ਮੈਂ ਕੁੱਤਿਆਂ ਨੂੰ ਮਤਲਬ ਇਹ ਨਹੀਂ ਹੈਗਾ, ਤੇ ਨਾ ਹੀ ਆਪਾਂ ਨੂੰ ਨਫ਼ਰਤ ਹੈ, ਨਾ ਹੀ ਆਪਾਂ ਐਂ ਕਹਿੰਦੇ ਹਾਂ ਵੀ, ਪਰ ਕੁੱਤਿਆਂ ਦੇ ਬਿਜ਼ਨਸ 'ਚ ਵੀ ਬਾਈ ਬਹੁਤ ਲੋਕ ਤਰੱਕੀ ਕਰ ਗਏ, ਪੈਸੇ ਕਮਾ ਗਏ।
ਹੂੰ ਹੂੰ ਹੂੰ। ਤਰੱਕੀ, ਹਾਂਜੀ।
ਹੈਂ, ਵੀ ਇਹ ਕੰਮ ਜੇ ਆਪਾਂ ਕਹਿ ਦਈਏ ਵੀ ਜੇ ਬੱਚੇ ਸਾਡੇ ਇੱਥੇ ਰਹਿ ਕੇ ਕੁੱਤਿਆਂ ਦਾ ਵੀ ਕਰ ਸਕਦੇ ਆ, ਬੱਕਰੀਆਂ ਦਾ ਵੀ ਕਰ ਸਕਦੇ ਆ, ਗਾਵਾਂ ਮੈਸਾਂ ਦਾ ਤੇ ਘੋੜਿਆਂ ਦਾ।
ਹੂੰ ਹੂੰ।
ਘੋੜਿਆਂ ਦਾ ਤਾਂ ਜੀ ਸ਼ਾਹੀ ਹੈ, ਪਹਿਲੇ ਦਿਨੋਂ ਕਹਿ ਦਿੰਦਾ ਕੀ ਤੂੰ ਘੋੜਿਆਂ ਦਾ ਵਪਾਰੀ ਆ।
ਹਾਂਜੀ।
ਪਹਿਲਾਂ ਤੋਂ ਵੀ ਇਹ ਵੱਡੇ ਇਹ ਸੌਦਾਗਰ ਕਹਿੰਦੇ ਜੀ ਘੋੜਿਆਂ ਵਾਲਿਆਂ ਨੂੰ, ਤੇ ਤਾਂ ਕਰਕੇ ਇਹ ਬਹੁਤ ਵੱਡੀ ਗੱਲ ਹੈ ਘੋੜਿਆਂ ਦਾ ਬਿਜ਼ਨਸ ਕਰਨਾ, ਵਪਾਰ ਕਰਨਾ ਜਾਂ ਘੋੜੇ ਰੱਖਣੇ, ਇਹ ਕੋਈ ਖਾਲਾ ਜੀ ਦਾ ਬਾੜਾ ਨਹੀਂ ਤੇ ਛੋਟੀ ਮੋਟੀ ਗੱਲ ਨਹੀਂ।
ਹੂੰ। ਵਪਾਰੀ ਨਹੀਂ ਕਹਿਣਾ ਸੀ ਜੀ। ਹੂੰ ਹੂੰ ਹੂੰ।
ਬੱਚਿਆਂ ਨੂੰ ਮੈਂ ਕਹਿਣਾ ਇੱਥੇ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਦੇ ਨਾਂ 'ਤੇ ਆਪਣਾ ਪਹਿਲਵਾਨੀ ਅਖਾੜਾ ਚੱਲਦਾ, ਜਿਹਦਾ ਕਿ ਆਪਣੇ ਬਠਿੰਡੇ ਦਾ ਮੈਂ ਰੈਸਲਿੰਗ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਵੀ ਹਾਂ ਜੀ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਤੇ ਉਹਦੀ ਆਪਾਂ ਮਹਾਰਾਜ ਸੁੱਖ ਰੱਖੇ, ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਲੀਗ ਵੀ ਕਰਾਵਾਂਗੇ ਅਤੇ ਅਖਾੜੇ 'ਚ ਵੀ ਤੁਹਾਨੂੰ ਵੀਡੀਓ ਕਰਾਵਾਂਗੇ।
ਹੂੰ। ਉਹ ਤੁਹਾਨੂੰ ਦੋਸਤੋ ਖਾੜੇ ਦਾ ਆਪਾਂ, ਹਾਂਜੀ ਹਾਂਜੀ। ਹੂੰ
ਮੈਂ ਬੱਚਿਆਂ ਨੂੰ ਕਹਿਣਾ ਖੇਡਾਂ ਨਾਲ, ਘੋੜਿਆਂ ਨਾਲ, ਸਾਡੇ ਸੱਭਿਆਚਾਰ ਨਾਲ ਜੁੜੋ ਅਤੇ ਇਹਦੇ 'ਚ ਤੁਹਾਡਾ ਫਾਇਦਾ ਹੀ ਫਾਇਦਾ ਹੈਗਾ। ਵੀ ਛੋਟੇ ਬੱਚਿਆਂ ਨੂੰ ਜ਼ਰੂਰ ਹੈ, ਪਹਿਲਾਂ ਤਾਂ ਆਪਦੀ ਸਿਹਤ ਸੰਭਾਲ ਜ਼ਰੂਰੀ।
ਹੂੰ। ਤਖਤ ਸ੍ਰੀ ਦਮਦਮਾ ਸਾਹਿਬ, ਜਿਹੜਾ ਭੂਤਾਂ ਵਾਲੀ ਕੋਠੀ ਵਾਲਾ ਰਾਹ, ਤੁਸੀਂ ਕਿਸੇ ਨੂੰ ਮਰਜ਼ੀ ਪੁੱਛ ਲਿਓ, ਹਨਾ ਜੀ, ਸਿੱਧਾ ਹਿਸਾਬ ਕਿਤਾਬ ਤੇ ਉਹ।
ਇਹ ਇੱਕ ਮਿੰਟ, ਇਹ ਲੇਲੇ ਵਾਲਾ ਰੋਡ ਵੱਜਦਾ ਜੀ।
ਹਾਂਜੀ ਹਾਂਜੀ
ਲੇਲੇ ਵਾਲਾ ਰੋਡ ਤੋਂ ਜਦੋਂ ਆਪਾਂ ਮੁੜਨ ਸਾਰ ਪਹਿਲਾਂ ਇਹ ਆਪਣਾ ਆ ਜਾਂਦਾ ਪਾਰਕ, ਪਾਰਕ ਦੇ ਨਾਲ ਪਹਿਲੀ ਗਲੀ ਹੈ ਸਾਹਮਣੇ ਗੁਰਦੁਆਰਾ ਸੰਤਪੁਰੀ ਸਾਹਿਬ ਆ, ਅਤੇ ਉਹ ਆਪਣੇ ਮਤਲਬ ਗੁਰਦੁਆਰਾ ਸੰਤਪੁਰੀ ਸਾਹਿਬ ਦੇ ਵਿੱਚ ਹੀ ਤੁਸੀਂ ਆਉਣਾ, ਅਤੇ ਇੱਥੇ ਹੀ ਆਪਣਾ ਘਰ ਹੈ, ਇੱਥੇ ਹੀ ਆਪਣਾ ਸਟੱਡ ਫਾਰਮ ਹੈ।
ਹਾਂਜੀ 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 ਹਾਂਜੀ।
ਨੀਲਾ ਨਿਸ਼ਾਨ ਹੈ ਜੀ, 105 ਫੁੱਟ ਦੂਰੋਂ ਦਿਸ ਜੂਗਾ।
ਹੂੰ।
ਜਿਹਤੋਂ ਮਰਜ਼ੀ ਦਮਦਮਾ ਸਾਹਿਬ ਦੇ ਆ ਕੇ ਕਹਿ ਦਿਓ ਵੀ ਬਾਬਾ ਜੋਰਾ ਸਿੰਘ ਕੋਲੇ ਜਾਣਾ।
ਹਾਂਜੀ ਹਾਂਜੀ। ਵੈਸੇ ਦੋਸਤੋ ਐ ਪੁੱਛ ਲਓ, ਤੁਹਾਨੂੰ ਆਪ ਛੱਡ ਜਾਣਗੇ, ਹਨਾ ਜੀ।
ਅਤੇ ਹਾਂ, ਅਤੇ ਇੱਕ ਮੈਂ ਤੁਹਾਨੂੰ ਦੱਸਦਾ, ਤੁਸੀਂ ਹੁਣ ਗੱਲ ਨਾਂ ਲੈਤਾ, ਲੇਟ ਤਾਂ ਹੋ ਗਏ।
ਹੂੰ। ਹਾਂਜੀ ਹਾਂਜੀ
ਭੂਤਾਂ ਵਾਲੀ ਕੋਠੀ, ਉਹ ਭੂਤਾਂ ਭਾਤਾਂ ਵਾਲੀ ਕੋਠੀ ਨਹੀਂ ਜੀ, ਉਹ ਸਾਡੇ ਵਾਲੀ ਕੋਠੀ ਆ, ਮੈਂ ਵੇਚੀ ਆ ਬਾਈ ਉਹ ਕੋਠੀ।
ਹਾਂਜੀ
ਬਹੁਤ ਉਹਦਾ ਲੋਕਾਂ ਨੇ ਚੱਲਿਆ ਵੀ ਫਲਾਣਾ ਧਮਕਾ, ਅਤੇ ਉਹ ਕੋਠੀ 'ਚ ਮੈਂ ਰਿਹਾ ਜੀ।
ਹਾਂਜੀ
ਮੇਰਾ ਵਿਆਹ ਉੱਥੇ ਹੋਇਆ, ਮੇਰਾ ਵੱਡਾ ਬੇਟਾ ਅੰਮ੍ਰਿਤ ਨੇ ਉੱਥੇ ਜਨਮ ਲਿਆ, ਅਤੇ ਐਡੀ ਆਪਾਂ ਨੂੰ ਰੰਗ ਭਾਗ ਲਾਏ ਆ ਉਸ ਕੋਠੀ ਨੇ।
ਹਾਂਜੀ ਹਾਂਜੀ। ਅੱਛਾ ਬਾਬਾ ਜੀ।
ਘੋੜੇ ਮੈਂ ਉੱਥੇ ਸ਼ੁਰੂ ਕਰੇ ਆ ਜੀ, ਪਹਿਲਾਂ ਕੋਠੀ 'ਚ, ਤੇ ਕਦੇ ਆਪਾਂ ਸਪੈਸ਼ਲ ਉਹਦੀ ਵੀਡੀਓ ਬਣਾਵਾਂਗੇ।
ਹੂੰ। ਅੱਛਾ ਬਾਬਾ ਜੀ। ਹੂੰ
ਤੇ ਕੋਈ ਡਰਨ ਕਰਨ ਦੀ ਲੋੜ ਨਹੀਂ।
ਹੂੰ ਹੂੰ।
ਲੋਕ ਕੋਈ ਕਹਿੰਦਾ ਉਹ 5 ਲੱਖ ਦੀ ਦੇ 10 ਦੀ, ਮਾਰਕੀਟ ਮੁੱਲ ਤੋਂ ਘੱਟ ਅਗਲਾ ਦਿੰਦਾ ਨਹੀਂ, ਤੇ ਕੋਈ ਉੱਥੇ ਡਰਨ ਦੀ ਲੋੜ ਨਹੀਂ।
ਹਾਂਜੀ।
ਤੇ ਜੇ ਐਂ ਆਪਾਂ ਡਰਨਾ ਜੀ ਥਾਂ ਥਾਂ, ਜੇ ਜੋ ਉਪਜਿਓ ਸੋ ਬਿਨਸ ਹੈ ਪਰੋ ਅੱਜ ਕੇ ਕਾਲ, ਮਹਾਰਾਜ ਦਾ ਬਚਨ ਹੈ, ਜਿਹੜੇ ਬੰਦੇ ਨੇ ਜਨਮ ਲਿਆ ਉਹਨੇ ਮਰਨਾ ਹੈਗਾ।
ਹੂੰ। ਸਹੀ ਗੱਲ।
ਤੇ ਅਸੀਂ ਲੋਕ ਸਿਵਿਆਂ 'ਚ ਵੀ ਬੈਠੇ ਆ, ਸਾਡਾ ਵੀ ਇੱਥੇ ਸਿਵਿਆਂ ਦੇ ਨਾਲ ਕੰਧ ਹੈ, ਤੇ ਉੱਥੇ ਵੀ ਬਥੇਰੇ ਇੱਕ ਦੋ ਮੌਤਾਂ ਹੋਈਆਂ ਨੇ, ਉਹ ਵੀ ਤੁਹਾਨੂੰ ਕਦੇ ਦੱਸਾਂਗੇ।
ਹੂੰ। ਹਾਂਜੀ। ਹੂੰ
ਪਰ ਇਹ ਗੱਲ ਨਹੀਂ, ਜਿਹੜਾ ਬੰਦਾ ਗੁਰਬਾਣੀ ਪੜ੍ਹਦਾ, ਮਹਾਰਾਜ ਨਾਲ ਜੁੜਿਆ, ਤਾਂ ਕੋਈ ਭੂਤਾਂ ਭਾਤਾਂ ਵਾਲੀਆਂ ਗੱਲਾਂ ਨਹੀਂ ਜੀ ਹੈਗੀਆਂ, ਸਭ ਚੀਜ਼ਾਂ ਨੇ, ਗੁਰਬਾਣੀ ਦੱਸਦੀ ਹੈ ਚੀਜ਼ ਜਾਮੇ ਸਭ ਹੈ।
ਹੂੰ। ਹਾਂਜੀ। ਹੂੰ
ਪਰ ਜੇ ਕੋਈ ਕਿਸੇ ਬੰਦੇ ਨੂੰ ਤੁਰਿਆ ਜਾਂਦਾ ਤਾਂ ਤੁਹਾਨੂੰ ਸੱਪ ਵੀ ਕੁਛ ਨਹੀਂ ਕਹਿੰਦਾ, ਜੇ ਸੱਪ ਦੀ ਪੂਛ ਤੇ ਪੈਰ ਧਰੋਗੇ ਤਾਂ ਛੱਡਦਾ ਨਹੀਂ।
ਹੂੰ ਹੂੰ ਹੂੰ। ਫਿਰ ਤਾਂ ਉਹਨੇ ਡੰਗ ਮਾਰਨਾ ਹੀ।
ਤੇ ਉਹ ਗੱਲ ਹੈ ਭਾਈ, ਜੇ ਕਿਸੇ ਨੂੰ ਛੇੜੋਗੇ, ਤੰਗ ਕਰੋਗੇ, ਤਾਂ ਕਰਕੇ ਉਹ ਭੂਤਾਂ ਵਾਲੀ ਨਹੀਂ, ਆਪਣੇ ਵਾਲੀ ਕੋਠੀ ਆ।
ਹੂੰ ਹੂੰ। ਹਾਂਜੀ, ਬਹੁਤ ਬੱਲਾ ਹੋ ਗਿਆ ਜੀ ਕੰਮ।
ਤੇ ਹਾਂਜੀ ਹਾਂ, ਤੇ ਕੋਈ ਉਹਦੇ ਚ ਉਹ ਕਰਨ ਦੀ ਲੋੜ ਨਹੀਂ, ਕਿਉਂ ਇੱਥੋਂ ਵਾਲੇ ਭਰਾਵਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਤੇ ਜਿਹੜੇ ਪਹਿਲਾਂ ਘੋੜਿਆਂ ਵਾਲੇ ਉੱਥੇ ਆਉਂਦੇ ਰਹੇ ਉਹਨਾਂ ਨੂੰ ਵੀ ਪਤਾ ਹੀ ਆ।
ਸਾਰਿਆਂ ਨੂੰ ਪਤਾ ਜੀ, ਹਾਂ। ਮੇਰਾ ਮੋਟਿਵ ਬਾਬਾ ਜੀ ਆਏ ਸੀ, ਮੈਂ ਵੀ ਮਸ਼ਹੂਰ ਆ ਚੀਜ਼ ਹੈ ਨਾ ਜੀ, ਤੇ ਇੱਕ ਆਈਡੀਆ ਜਿਹਾ ਹੋ ਜਾਂਦਾ ਜੀ ਵੀ ਉੱਥੇ ਕਿਤੇ ਹੈਗਾ।
ਤੇ ਮਸ਼ਹੂਰ ਆ, ਮਸ਼ਹੂਰ ਆ, ਇਹ ਗੱਲ ਹੈਗੀ ਹੈ ਵੀ ਹੁਣ ਲੋਕਾਂ ਨੇ, ਲੋਕ ਇਹ ਚੀਜ਼ਾਂ ਨੂੰ ਮਸ਼ਹੂਰ ਹੀ ਬੜਾ ਕਰਦੇ ਆ ਅਮਰਤ, ਵੀ ਇਹ ਚੀਜ਼ ਨੂੰ ਇੰਨਾ ਉਹ ਬਿਨਾਂ ਗੱਲ ਤੋਂ।
ਹਾਂਜੀ। ਤੇ ਇਹ ਨਾ।
ਮੈਂ ਬਹੁਤ ਵਾਰੀ ਉਹ ਰੀਲਾਂ ਤੇ ਕਮੈਂਟ ਵੀ ਕਰੇ ਆ ਵੀ ਭਾਈ ਮੈਂ ਬੈਠਾ, ਮੈਨੂੰ ਫੋਨ ਲੈ ਕੇ ਪੁੱਛ ਲਓ ਜਿਹਨੇ ਕੁਝ ਕਰਨਾ ਲੈ, ਜਿਹੜਾ ਹੁਣ ਲੋਕ ਕਹਿੰਦੇ ਐਂ ਦੇ ਦੇਣਗੇ, ਮੈਨੂੰ ਦਵਾ ਦਿਓ, ਅੱਧ ਮੁੱਲ 'ਚ ਆਪਾਂ ਲੈਣ ਨੂੰ ਤਿਆਰ ਆ, ਪਰ ਨਹੀਂ, ਅਗਲਾ ਪੂਰੇ ਮੁੱਲ 'ਚ ਵੀ ਨਹੀਂ ਮਸਾਂ ਦੇਊਗਾ ਜੀ।
ਹਾਂਜੀ ਹਾਂਜੀ। ਹੂੰ। ਹਾਂਜੀ। ਹਾਂ। ਹਾਂਜੀ ਹਾਂਜੀ। ਨਹੀਂ ਦਿੰਦਾ ਜੀ। ਹੂੰ। ਕੁਛ ਅਫਵਾਹ ਨੇ ਉਹ ਕਰਕੇ ਜੀ।
ਐਵੇਂ ਅਫਵਾਹਾਂ ਨੇ ਜੀ, ਉਹ ਬਾਹਰ ਬਾਹਰ ਸੀਗੀ ਜਦੋਂ ਅਸੀਂ ਵੇਚਤਾ ਉੱਥੇ, ਸਾਡੀ ਤਾਂ ਰਿਹਾਇਸ਼ ਸੀਗੀ, ਪਹਿਲਾਂ ਵਾਲੇ ਬੰਦਿਆਂ ਦੀਆਂ ਰਿਹਾਇਸ਼ ਸੀਗੀ, ਉਹਨਾਂ ਦੀ ਟ੍ਰੈਜਡੀ ਜੀ ਹੋ ਗਈ ਤੇ ਉਹ ਵਿਚਾਰਿਆਂ ਨੂੰ ਇੱਥੋਂ ਜਾਣਾ ਪੈ ਗਿਆ।
ਹੂੰ। ਹਾਂਜੀ। ਹੂੰ।
ਉਹ ਤੋਂ ਬਾਅਦ ਆਪਾਂ ਰਹੇ, ਮੇਰੇ ਤੋਂ ਬਾਅਦ ਉਹ ਲੈ ਲਈ ਡੀਲਰਾਂ ਨੇ, ਡੀਲਰਾਂ ਨੇ ਉਹ ਉੱਥੇ ਕੋਈ ਰਿਹਾਇਸ਼ ਨਹੀਂ ਰੱਖੀ ਤੇ ਉਹ ਬਣ ਗਿਆ ਸਮੈਕੀਆਂ ਦਾ ਅੱਡਾ, ਨਸ਼ੇੜੀਆਂ ਦਾ, ਸਮੈਕੀਆਂ ਦਾ ਅੱਡਾ ਬਣ ਗਿਆ।
ਹਾਂਜੀ। ਨਸ਼ੇ ਨਸ਼ੇੜੀਆਂ ਦਾ ਕੰਮ।
ਤੇ ਉਹਨਾਂ ਨੂੰ ਇਹ ਸੀ ਵੀ ਜੇ ਇੱਥੇ ਕੋਈ ਆ ਕੇ ਰਹੂਗਾ ਤਾਂ ਸਾਡਾ ਕੰਮ ਖਰਾਬ ਹੋਊਗਾ, ਤਾਂ ਅਫਵਾਹਾਂ ਫੈਲੀਆਂ ਜੀ, ਹੋਰ ਕੁਛ।
ਹੂੰ ਹੂੰ। ਇਹ ਹਾਂਜੀ, ਇਹ ਬਾਬਾ ਜੀ ਇਹ ਮਤਲਬ ਸਾਨੂੰ ਬੜੇ ਕਮੈਂਟ, ਕਈ ਵਾਰੀ ਕਮੈਂਟ ਆਪਣੇ ਚੈਨਲ ਤੇ ਵੀ ਇਹ ਆਏ ਹੋਏ ਸੀ ਵੀ ਭੂਤ ਵਾਲੀ ਕੋਠੀ ਦਿਖਾਓ ਆਏ, ਤੇ ਮੈਂ ਬਾਬਾ ਜੀ ਇਹ ਗੱਪ ਸੱਚ ਮਤਲਬ ਉਹ ਲੋਕਾਂ ਨੂੰ ਇੱਕ ਚਾਨਣ ਪਾਉਣ ਲਈ ਮੈਂ ਵੀਡੀਓ ਪਾਈ ਸੀ ਵੀ ਆਹ ਇੱਥੇ ਤਾਂ ਬਾਈ ਦੂਜੇ ਭੂਤ ਆਉਂਦੇ ਆ, ਹੈਂ, ਹਨਾ ਜੀ।
ਹਾਂਜੀ ਹਾਂਜੀ, ਤੂੰ ਵੀ ਪਾਈ ਆ ਮੈਨੂੰ ਲੱਗਦਾ ਵੀਡੀਓ। ਬਸ ਕੋਈ ਨਾ, ਕਦੇ ਕਰ ਦਿਆਂਗੇ ਉਹਦੀ ਵੀਡੀਓ ਆਪਾਂ, ਕੋਈ ਗੱਲ।
ਹਾਂਜੀ ਹਾਂਜੀ। ਤੇ ਚਲੋ ਦੋਸਤੋ, ਵੀਡੀਓ ਬਹੁਤ ਲੰਮੀ ਹੋ ਗਈ, ਹਨੇਰਾ ਵੀ ਹੋ ਗਿਆ, ਹੁਣ ਸਾਨੂੰ ਦਿਓ ਜੀ ਇਜਾਜ਼ਤ।
ਹਾਂਜੀ,
ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।